ਜੀ, ਇਹ ਇਨਕੁਆਇਰੀ ਰਿਪੋਰਟ ਤਾਂ ਆਉਂਦੀ ਹੈ ਤੇ ਉਹਦੇ ਵਿੱਚ ਇਹ ਵੀ ਸਾਫ਼ ਹੋ ਗਿਆ ਹੈ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਅੱਗੇ ਐਲੀਗੇਸ਼ਨ ਲੱਗੇ ਸਨ, ਉਹ ਬਿਲਕੁਲ ਬੇਬੁਨਿਆਦ ਸਨ, ਤੇ ਤੁਹਾਡੇ ਵੱਲੋਂ ਵੀ ਜਾ ਕੇ ਮਨੁੱਖੀ ਅਧਿਕਾਰ ਆਰਗੇਨਾਈਜੇਸ਼ਨ ਨੂੰ ਮਿਲੇ ਵੀ ਸੀ ਤੁਸੀਂ, ਇਨਕੁਆਇਰੀ ਦੀ ਮੰਗ ਵੀ ਕੀਤੀ ਸੀ ਤੇ ਹੁਣ ਰਿਪੋਰਟ ਆ ਵੀ ਗਈ ਹੈ। ਇਹਦੇ ਬਾਰੇ ਵਧੇਰੇ ਜਾਣਕਾਰੀ ਦਿਓ।
ਸਭ ਤੋਂ ਇੰਪੋਰਟੈਂਟ ਗੱਲ ਇਹ ਸੀ ਵੀ ਜਿਹੜਾ ਤਰੀਕਾ ਵਰਤਿਆ ਗਿਆ, ਜਿਵੇਂ ਪੋਲੀਟੀਕਲ ਪਾਰਟੀਆਂ ਆਪਣੇ ਸਿਆਸੀ ਵਿਰੋਧੀਆਂ ਨਾਲ ਵੀ ਇਹੋ ਜਿਹਾ ਘਟੀਆ ਵਤੀਰਾ ਨਹੀਂ ਅਪਣਾਉਂਦੀਆਂ, ਜਿਹੋ ਜਿਹਾ ਵਤੀਰਾ ਸ਼੍ਰੋਮਣੀ ਕਮੇਟੀ ਬਾਦਲ ਜੁੰਡਲੀ ਨੇ ਜਥੇਦਾਰਾਂ ਦੇ ਪ੍ਰਤੀ ਵਰਤਿਆ।
ਜੀ ਜੀ
ਦੋ ਹਜ਼ਾਰ ਪੰਜ ਦੇ ਵਿੱਚ ਜਿਹੜੀ ਸਤਿੰਦਰਪਾਲ ਕੌਰ ਹੈ, ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੇ ਸਾਲੀ ਨੇ, ਉਹਦਾ ਵਿਆਹ ਗੁਰਪ੍ਰੀਤ ਸਿੰਘ ਨਾਮੀ ਵਿਅਕਤੀ ਨਾਲ ਹੋਇਆ ਸੀ।
ਜੀ ਜੀ ਠੀਕ ਹੈ ਜੀ।
ਔਰ ਉਹ ਸ਼ਰਾਬ ਪੀਣ ਦਾ ਆਦੀ ਸੀਗਾ ਔਰ ਘਰ ਦੇ ਵਿੱਚ ਜਿਹੜਾ ਉਹਨੂੰ ਵਾਇਲੈਂਸ ਵੀ ਸੀ, ਆਪਣੀ ਘਰ ਵਾਲੀ ਨੂੰ, ਬੱਚਿਆਂ ਨੂੰ ਕੁੱਟਦਾ ਮਾਰਦਾ ਸੀ।
ਜੀ ਠੀਕ ਹੈ ਜੀ।
ਦੋ ਹਜ਼ਾਰ ਛੇ ਦੇ ਵਿੱਚ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੇ ਉਹਨੂੰ ਬੇਦਖਲ ਕਰ ਦਿੱਤਾ।
ਠੀਕ ਹੈ ਜੀ।
ਹੁਣ ਦੱਸੋ ਵੀ ਇਹਦੇ ਵਿੱਚ ਉਸ ਬੰਦੇ ਦਾ ਪਹਿਲਾਂ ਕਰੈਕਟਰ ਸਮਝੀਏ ਜਿਹਨੂੰ ਹੀਰੋ ਬਣਾ ਕੇ ਵਲਟੋਹਾ ਸਾਹਿਬ ਨੇ ਕੌਮ ਅੱਗੇ ਪੇਸ਼ ਕੀਤਾ ਔਰ ਬੜਾ ਵੱਡਾ ਵਿਕਟਮ ਬਣਾ ਕੇ ਸ਼੍ਰੋਮਣੀ ਕਮੇਟੀ ਨੇ ਪੇਸ਼ ਕੀਤਾ।
ਜੀ ਜੀ ਜੀ।
ਉਹ ਆਪਣੀ ਬੱਚਿਆਂ ਨਾਲ ਕੁੱਟਮਾਰ ਕਰਦਾ ਸੀ, ਆਪਦੀ ਘਰਵਾਲੀ ਨਾਲ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਔਰ ਉਸ ਤੋਂ ਬਾਅਦ ਉਹਦੇ ਪਰਿਵਾਰ ਨੇ, ਉਹਦੇ ਮਾਪੇ ਨੇ ਉਹਨੂੰ ਬੇਦਖਲ ਕਰ ਦਿੱਤਾ। ਕੰਟੈਂਪਟ ਆਫ ਕੋਰਟ ਕਰਕੇ ਅਦਾਲਤੀ ਹੁਕਮਾਂ ਤੇ ਉਹਨੂੰ ਜੇਲ੍ਹ ਜਾਣਾ ਪਿਆ ਇੱਕ ਵਾਰ ਫੇਰ ਤੋਂ।
ਠੀਕ ਹੈ ਜੀ।
ਜਿਹੜਾ ਉਹਨੇ ਇਲਜ਼ਾਮ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪੋਲੀਟੀਕਲ ਪਹੁੰਚ ਕਰਕੇ ਮੈਨੂੰ ਜੇਲ੍ਹ ਜਾਣਾ ਪਿਆ, ਉਹ ਅਸਲ 'ਚ ਜਿਹੜੀ ਉਹਦੀ ਅਰੈਸਟ ਪਈ ਸੀ ਉਹ ਅਦਾਲਤੀ ਹੁਕਮਾਂ ਤੇ ਪਈ ਸੀ, ਕਿਉਂਕਿ ਉਹ ਅਦਾਲਤ 'ਚ ਪੇਸ਼ ਨਹੀਂ ਸੀ ਹੋ ਰਿਹਾ।
ਜੀ ਠੀਕ ਹੈ ਜੀ।
ਔਰ ਉਹਦੇ ਵਾਰੰਟ ਨਿਕਲੇ, ਅਰੈਸਟ ਵਾਰੰਟ ਨਿਕਲੇ, ਕਿਉਂਕਿ ਉਹਨੇ ਜਿਹੜਾ ਖਰਚੇ ਦਾ ਫੈਸਲਾ ਪ੍ਰਵਾਨ ਕਰਨ ਤੋਂ ਬਾਅਦ ਖਰਚਾ ਦਿੱਤਾ ਨਹੀਂ, ਜਦ ਕਿ ਇਹ ਇਲਜ਼ਾਮ ਹੀ ਐਗਜ਼ਿਸਟ ਨਹੀਂ ਸੀ ਕਰਦੇ ਦੋ ਦਸੰਬਰ ਤੋਂ ਪਹਿਲਾਂ।
ਜੀ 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 ਜੀ
ਮੈਂ ਇਹ ਕਹਾਂਗਾ ਕਿਤੇ ਇਹ ਇਲਜ਼ਾਮ ਇਹਨਾਂ ਦਾ ਜ਼ਿਕਰ ਤੱਕ ਹੈ ਨਹੀਂ ਸੀ ਔਰ ਨਾ ਗੁਰਪ੍ਰੀਤ ਸਿੰਘ ਕਿਸੇ ਗੇਮ 'ਚ ਸੀਗਾ। ਦੋ ਦਸੰਬਰ ਤੋਂ ਬਾਅਦ ਮਾਲਵੇ ਦਾ ਇੱਕ ਅਕਾਲੀ ਆਗੂ ਨੂੰ ਲੱਭਦਾ, ਜਦੋਂ ਬਦਲਾਖੋਰੀ ਦੀ ਨੀਤੀ ਤਹਿਤ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਜਿਹੜੀ ਜੁੰਡਲੀ ਕਲਪ ਗਈ ਵੀ ਇਸ ਤਰੀਕੇ ਨਾਲ ਜੇ sukhbir badal ਦੀ ਸਿਆਸਤ ਖਤਮ ਹੋ ਗਈ, ਜਦੋਂ ਉਹਨੂੰ ਅਯੋਗ ਕਰਾਰ ਦਿੱਤਾ ਗਿਆ ਪੋਲੀਟੀਕਲੀ ਅਗਵਾਈ ਕਰਨ ਤੋਂ, ਤਾਂ ਉਹਨਾਂ ਨੂੰ ਲੱਗਾ ਵੀ ਅਸੀਂ ਤਾਂ ਝੋਟੇ ਨਾਲ ਚਿੰਬੜੀਆਂ ਹੋਈਆਂ ਜੂਆਂ ਆ, ਜੇ ਝੋਟਾ ਮਰ ਗਿਆ ਤੇ ਜੂਆਂ ਵੀ ਮਰ ਜਾਣਗੀਆਂ।
ਜੀ। ਜੀ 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 ਜੀ।
ਸੋ ਬਾਦਲ ਦੀ ਜੁੰਡਲੀ, ਚਾਹੇ ਉਹ ਬੰਟੀ ਰੋਮਾਣਾ ਸੀ ਚਾਹੇ ਵਲਟੋਹੇ ਵਰਗੇ ਸੀ, ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਆਪਣੀ ਨਿੱਜੀ ਬਦਲਾਖੋਰੀ ਦੀ ਨੀਅਤ ਤਹਿਤ ਪਹਿਲਾਂ ਤਿੰਨ ਮੈਂਬਰੀ ਕਮੇਟੀ ਬਣਾਈ।
ਠੀਕ ਹੈ ਜੀ।
ਪਹਿਲਾਂ ਉਹ ਗੁਰਪ੍ਰੀਤ ਸਿੰਘ ਨੂੰ ਲੱਭਿਆ, ਮਾਲਵੇ ਦੇ ਅਕਾਲੀ ਆਗੂ, ਤੇ ਮੈਂ ਸਿੰਬੋਲਿਕਲੀ ਨਾਂ ਲੈ ਰਿਹਾ, ਸਾਬਕਾ ਅਕਾਲੀ ਆਗੂ ਜਿਹੜਾ ਮਾਝੇ ਦਾ, ਉਹਦੇ ਕੋਲ ਛੱਡ ਦਿੱਤਾ ਜਾਂਦਾ।
ਜੀ ਠੀਕ ਹੈ ਜੀ।
ਉਹ ਸਾਬਕਾ ਅਕਾਲੀ ਆਗੂ ਜਿਹੜਾ ਅੱਗੋਂ ਉਹਨਾਂ ਦੀਆਂ ਚੈਨਲਸ ਦੇ ਨਾਲ ਪੇਡ ਇੰਟਰਵਿਊਜ਼ ਕਰਾਉਂਦਾ ਆਪਣੇ ਘਰ ਦੇ ਵਿੱਚ, ਔਰ ਹੋ ਸਕਦਾ ਅੱਜ ਵੀ, ਅੱਜ ਦੇ ਦਿਨ ਤੱਕ ਵੀ ਗੁਰਪ੍ਰੀਤ ਸਿੰਘ ਉਸੇ ਅਕਾਲੀ ਆਗੂ ਦੇ ਸ਼ਰਨ ਵਿੱਚ ਉਹਦੇ ਘਰ ਹੀ ਹੋਵੇ, ਕਿਉਂਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹਦੇ ਕੋਲ ਹੀ ਸੀ।
ਠੀਕ ਹੈ ਜੀ।
ਇੱਕ ਰਘੁਜੀਤ ਸਿੰਘ ਵਿਰਕ ਹੈ ਜਿਹਨੂੰ ਦੋ ਵਾਰੀ akal takth sahib ਤੋਂ ਧਾਰਮਿਕ ਸਜ਼ਾ ਲੱਗੀ ਔਰ ਦੋਨੋਂ ਵਾਰੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ ਲਗਾਈ ਗਈ।
ਠੀਕ ਹੈ ਜੀ।
ਹੁਣ ਤੁਸੀਂ ਦੱਸੋ ਵੀ ਕੀ ਅਜਿਹਾ ਵਿਅਕਤੀ ਜਿਹਨੂੰ ਧਾਰਮਿਕ ਸਜ਼ਾ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਬਤੌਰ ਅਕਾਲ ਤਖਤ ਦੇ ਜਥੇਦਾਰ ਰਹਿੰਦਿਆਂ ਲਾਈ ਗਈ ਹੋਵੇ, ਉਹ ਉਹਨਾਂ ਦੀ ਅੱਗੋਂ ਇਨਵੈਸਟੀਗੇਸ਼ਨ ਕਰੇ, ਕੀ ਉਹ ਮੈਰਿਟ ਤੇ ਇਨਵੈਸਟੀਗੇਸ਼ਨ ਕਰੇਗਾ?
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ jathedar Giani Harpreet Singh ਦੀ ਦੇ ਅਗੇਂਸਟ ਜੋ ਐਲੀਗੇਸ਼ਨ ਲੱਗੇ ਸਨ, ਉਸ ਦੇ ਸੰਬੰਧ ਵਿੱਚ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਇਨਕੁਆਇਰੀ ਕੀਤੀ ਜਾਂਦੀ ਸੀਗੀ ਅਤੇ ਇਨਕੁਆਇਰੀ ਤੋਂ ਬਾਅਦ ਰਿਪੋਰਟ ਕੀਤੀ ਗਿਆ ਕਿ ਜੋ ਉਹਨਾਂ ਦੇ ਅਗੇਂਸਟ ਜੇ ਐਲੀਗੇਸ਼ਨ ਲੱਗੇ ਸਨ ਅਤੇ ਜਿਸ ਦੇ ਕਾਰਨ ਕਰਕੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਅਹੁਦਾ ਮੁਕਤ ਕੀਤਾ ਜਾਂਦਾ, ਉਹ ਸਰਾਸਰ ਗਲਤ ਸਨ। ਉਹਨਾਂ ਨੇ ਕਿਹਾ ਕਿ ਆਪਣੀ ਰਿਪੋਰਟ ਵਿੱਚ ਦੱਸਿਆ ਹੈ ਕਿ ਤਿੰਨ ਮੈਂਬਰੀ ਕਮੇਟੀ ਮੈਂਬਰ ਜੋ sgpc ਵੱਲੋਂ ਨਿਯੁਕਤ ਕੀਤੇ ਗਏ ਸਨ, ਉਹਨਾਂ ਵੱਲੋਂ ਇਨਕੁਆਇਰੀ ਵੀ ਕੀਤੀ ਗਈ ਸੀਗੀ। ਉਹਨਾਂ ਨੇ ਬਹੁਤ ਸਾਰੇ ਜੋ ਗਵਾਹ ਆ, ਬਹੁਤ ਸਾਰੇ ਪੁਖਤਾ ਸਬੂਤ ਆ, ਉਹਨਾਂ ਨੂੰ ਇਗਨੋਰ ਕੀਤਾ ਗਿਆ, ਜਿਸ ਦੇ ਵਿੱਚ ਜਦੋਂ ਉਹਨਾਂ ਦੇ ਅਗੇਂਸਟ ਦੋ ਹਜ਼ਾਰ ਛੇ ਦੇ ਵਿੱਚ ਵੀ ਕੰਪਲੇਂਟ ਪਾਈ ਜਾਂਦੀ ਸੀ, sgpc ਵੱਲੋਂ ਇੱਕ ਇਨਕੁਆਇਰੀ ਕੀਤੀ ਜਾਂਦੀ ਹੈ, ਉਹਨੂੰ ਵੀ ਇਗਨੋਰ ਕੀਤਾ ਗਿਆ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਜੋ ਬਿਆਨ ਦਰਜ ਕਰਵਾਏ ਗਏ ਸਨ ਕੰਪਲੇਂਟਰ ਵੱਲੋਂ ਉਸ ਸਮੇਂ ਵਿੱਚ, ਉਹ ਵੀ ਇਗਨੋਰ ਕੀਤੇ ਗਏ ਨੇ ਤੇ ਹੋਰ ਵੀ ਬਹੁਤ ਸਾਰੇ ਖੁਲਾਸੇ ਇਸ ਕੰਪਲੇਂਟ ਦੇ, ਇਸ ਇਨਕੁਆਇਰੀ ਦੇ ਵਿੱਚ ਕੀਤੇ ਗਏ ਨੇ। ਤੇ ਸਾਡੇ ਨਾਲ ਅਲਾਈਅੰਸ ਆਫ ਸਿੱਖ ਆਰਗੇਨਾਈਜੇਸ਼ਨ ਦੇ ਇਹ ਆਗੂ ਸੁਖਦੇਵ ਸਿੰਘ ਫਗਵਾੜਾ ਵੀ ਜੁੜੇ ਹੋਏ ਨੇ, ਜੋ ਜਿਨ੍ਹਾਂ ਵੱਲੋਂ ਇਹ ਮਨੁੱਖੀ ਅਧਿਕਾਰਾਂ ਨੂੰ ਜਾ ਕੇ ਮਿਲ ਪਹਿਲਾਂ ਮਿਲਿਆ ਗਿਆ ਤੇ ਉਹਨਾਂ ਕੋਲੋਂ ਮੰਗ ਕੀਤੀ ਗਈ ਸੀ ਕਿ ਇਨਕੁਆਇਰੀ ਕੀਤੀ ਜਾਵੇ ਤਾਂ ਕਿ ਸੱਚ ਦਾ ਸੱਚ ਨਿਕਲ ਜਾ ਸਕੇ। ਤਾਂ ਸਾਡੇ ਨਾਲ ਹੁਣ ਫਗਵਾੜਾ ਜੁੜੇ ਹੋਏ ਨੇ, ਆਓ ਉਹਨਾਂ ਨਾਲ ਵੀ ਵਧੇਰੇ ਗੱਲਬਾਤ ਕਰਦੇ ਹਾਂ। ਫਗਵਾੜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਹ ਇਨਕੁਆਇਰੀ ਰਿਪੋਰਟ ਤਾਂ ਆਉਂਦੀ ਹੈ ਤੇ ਉਹਦੇ ਵਿੱਚ ਇਹ ਵੀ ਸਾਫ਼ ਹੋ ਗਿਆ ਹੈ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਅੱਗੇ ਐਲੀਗੇਸ਼ਨ ਲੱਗੇ ਸਨ, ਉਹ ਬਿਲਕੁਲ ਬੇਬੁਨਿਆਦ ਸਨ। ਤੇ ਤੁਹਾਡੇ ਵੱਲੋਂ ਵੀ ਜਾ ਕੇ ਮਨੁੱਖੀ ਅਧਿਕਾਰ ਆਰਗੇਨਾਈਜੇਸ਼ਨ ਨੂੰ ਮਿਲੇ ਵੀ ਸੀ, ਤੁਸੀਂ ਇਨਕੁਆਇਰੀ ਦੀ ਮੰਗ ਵੀ ਕੀਤੀ ਸੀ ਤੇ ਹੁਣ ਰਿਪੋਰਟ ਆ ਵੀ ਗਈ ਹੈ, ਇਹਦੇ ਬਾਰੇ ਵਧੇਰੇ ਜਾਣਕਾਰੀ ਦਿਓ।
ਦੇਖੋ, ਪੰਥ ਨੇ ਤਾਂ ਪਹਿਲਾਂ ਹੀ ਪ੍ਰਵਾਨ ਨਹੀਂ ਸੀ ਕੀਤਾ ਔਰ ਈਵਨ ਇਹ ਇਨਵੈਸਟੀਗੇਸ਼ਨ ਸਟਾਰਟ ਵੀ ਨਹੀਂ ਸੀ ਹੋਈ।
ਜੀ ਜੀ।
ਦੋ ਦਸੰਬਰ ਦੀ ਸ਼ਾਮ ਨੂੰ ਹੀ ਅੱਧੀ ਕੌਮ ਨੇ ਇਹ ਪ੍ਰੈਡਿਕਟ ਕਰ ਦਿੱਤਾ ਸੀ ਕਿ ਇਹ ਜਥੇਦਾਰ ਹੁਣ ਬਹੁਤਾ ਚਿਰ ਤਖਤਾਂ ਦੀ ਸੇਵਾ ਸੰਭਾਲ ਤੇ ਨਹੀਂ ਰਹਿਣਗੇ।
ਜੀ ਜੀ।
ਸੋ ਇਹਦਾ ਮਤਲਬ ਕੌਮ ਭਲੀ ਭਾਂਤ ਜਾਣਦੀ ਸੀ ਵੀ ਇਹਨਾਂ ਨਾਲ ਜਿਸ ਲੈਵਲ ਤੱਕ ਜਾ ਕੇ ਹੁਕਮਨਾਮੇ ਦੇ ਵਿੱਚ ਇਹਨਾਂ ਦੀ ਤਸੱਲੀ ਕਰਵਾਈ ਗਈ ਹੈ ਔਰ ਜਿਹੜੀਆਂ ਗੱਲਾਂ ਉਸ ਹੁਕਮਨਾਮੇ 'ਚ ਦਰਜ ਹੋ ਗਈਆਂ ਨੇ, ਉਹਦੀ ਲੋਕੀ sukhbir badal ਜਾਂ ਉਹਦੀ ਜੁੰਡਲੀ ਤੋਂ ਭਲੀ ਭਾਂਤ ਜਾਣ ਜਾਣੂ ਸੀਗੇ ਕਿ ਉਹ ਬਦਲਾ ਜ਼ਰੂਰ ਲੈਣਗੇ ਇਸ ਕੰਮ ਔਰ ਉਹਨਾਂ ਨੇ ਲਿਆ ਵੀ।
ਜੀ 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 ਜੀ। ਜੀ।
ਪਰ ਇਸ ਬਦਲੇ ਦੇ ਦੌਰਾਨ ਜਿਹੜੀ ਸਮੁੱਚੀ ਕੌਮ ਨੂੰ ਸ਼ਰਮਿੰਦਗੀ ਝੱਲਣੀ ਪਈ, ਜਿਹੜਾ ਸਾਰੀ ਕੌਮ ਦਾ ਇਹਨਾਂ ਨੇ ਸਿਰ ਨੀਵਾਂ ਕੀਤਾ, ਉਹ ਪਹਿਲਾਂ ਹੋਈਆਂ ਗਲਤੀਆਂ ਤੋਂ ਵੀ ਹੋਰ ਵੱਡਾ ਗੁਨਾਹ ਸੀ।
ਜੀ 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 ਬਿਲਕੁਲ ਜੀ।
ਇਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਇਹ ਸੀ ਵੀ ਜਿਹੜਾ ਤਰੀਕਾ ਵਰਤਿਆ ਗਿਆ, ਜਿਵੇਂ ਪੋਲੀਟੀਕਲ ਪਾਰਟੀਆਂ ਆਪਣੇ ਸਿਆਸੀ ਵਿਰੋਧੀਆਂ ਨਾਲ ਵੀ ਇਹੋ ਜਿਹਾ ਘਟੀਆ ਵਤੀਰਾ ਨਹੀਂ ਅਪਣਾਉਂਦੀਆਂ, ਜਿਹੋ ਜਿਹਾ ਵਤੀਰਾ ਸ਼੍ਰੋਮਣੀ ਕਮੇਟੀ ਬਾਦਲ ਜੁੰਡਲੀ ਨੇ ਜਥੇਦਾਰਾਂ ਦੇ ਪ੍ਰਤੀ ਵਰਤਿਆ।
ਜੀ ਜੀ ਜੀ।
ਔਰ ਇਹਦੇ ਵਿੱਚ ਅਸੀਂ ਸਾਨੂੰ ਕੁਝ ਦਿਨ ਬਾਅਦ ਹੀ ਅਸੀਂ ਜਿਹੜਾ ਜਨਵਰੀ ਦੇ ਫਸਟ ਵੀਕ ਦੇ ਵਿੱਚ ਹੀ ਸਰਦਾਰ ਸਰਬਜੀਤ ਸਿੰਘ ਵੇਰਕਾ, ਸਰਦਾਰ ਰਾਜਵਿੰਦਰ ਸਿੰਘ ਬੈਂਸ, ਉਹਨਾਂ ਦੀ ਟੀਮ ਨਾਲ ਸੰਪਰਕ ਕੀਤਾ ਸੀ, ਕਿਉਂਕਿ ਉਹਨਾਂ ਦੀ ਮੁਹਾਰਤ ਹੈ ਕਿ ਉਹਨਾਂ ਦੀਆਂ ਇਨਵੈਸਟੀਗੇਸ਼ਨ ਜਿਹੜੀਆਂ ਅੱਜ ਤੱਕ ਕਿਸੇ ਵੀ ਅਦਾਲਤ ਦੇ ਵਿੱਚ ਚੈਲੰਜ ਨਹੀਂ ਹੋਈਆਂ।
ਜੀ ਜੀ। ਠੀਕ ਹੈ ਜੀ।
ਬਹੁਤ ਸਾਰੀ ਸੰਗਤ ਨਹੀਂ ਜਾਣਦੀ ਕਿ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਮਸਲਾ ਸੀ, ਉਹ ਵੀ ਪਾਵਨ ਸਰੂਪਾਂ ਦਾ ਮਸਲਾ ਜਿਹੜੀ ਉਹਦੀ ਰਿਪੋਰਟ ਹੈ, ਉਹ ਵੀ ਪੀ ਐਚ ਆਰ ਓ ਵੱਲੋਂ, ਸਰਬਜੀਤ ਸਿੰਘ ਵੇਰਕਾ ਵੱਲੋਂ, ਉਹਨਾਂ ਵੱਲੋਂ ਹੀ ਜਾਰੀ ਕੀਤੀ ਗਈ ਸੀ।
ਠੀਕ ਹੈ ਜੀ।
ਔਰ ਹੋਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਜਿਹੜੀਆਂ ਬਹੁਤ ਸਾਰੇ ਘੁਟਾਲੇ ਤੇ ਘਪਲੇ ਚੱਲ ਰਹੇ ਨੇ, ਉਹਨਾਂ ਦੀ ਜਾਂਚ ਉਹ ਕਰ ਰਹੇ ਨੇ।
ਠੀਕ ਹੈ ਜੀ।
ਸੋ ਸਾਨੂੰ ਲੱਗਦਾ ਸੀ ਕਿ ਇਹ ਬਿਲਕੁਲ ਰੈਲੇਵੈਂਟ ਧਿਰ ਹੈ ਜਿਨ੍ਹਾਂ ਦੇ ਕੋਲੋਂ ਜਾਂਚ ਕਰਵਾਈ ਜਾਣੀ ਚਾਹੀਦੀ ਹੈ।
ਜੀ।
ਉਹਦੇ ਉਹ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਆਪਣੀ ਜਾਂਚ ਪੜਤਾਲ ਸ਼ੁਰੂ ਕੀਤੀ ਔਰ ਅਦਾਲਤੀ ਰਿਕਾਰਡ ਜਿਹੜਾ ਇਕੱਠਾ ਕੀਤਾ, ਕਿਉਂਕਿ ਇਹਦੇ 'ਚ ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼ ਇੱਕ ਤਾਂ ਇਹ ਸੀ ਕਿ ਜਥੇਦਾਰਾਂ ਨਾਲ ਜਿਹੜਾ ਵਤੀਰਾ ਅਪਣਾਇਆ ਗਿਆ ਉਹ ਉਹਨਾਂ ਦੀ ਮਾਣ ਮਰਿਆਦਾ ਤੇ ਅਹੁਦੇ ਨੂੰ ਢਾਹ ਲਾਉਣ ਵਾਲਾ ਤੇ ਛੋਟਾ ਦਿਖਾਉਣ ਵਾਲਾ ਸੀ, ਔਰ ਜਿਹੜਾ ਤਰੀਕਾ ਅਪਣਾਇਆ ਗਿਆ ਸੀ ਉਹਨਾਂ ਦੀ ਕਿਰਦਾਰ ਦੇ ਉੱਤੇ ਕਰੈਕਟਰ ਅਸੈਸੀਨੇਸ਼ਨ ਕਰਕੇ ਵੀ ਉਹਨਾਂ ਦੇ ਆਪਣੀ ਸਾਲੀ ਨਾਲ ਜਿਹੜੇ ਉਹ ਨਜਾਇਜ਼ ਸੰਬੰਧ ਸੀ।
ਠੀਕ ਹੈ ਜੀ। ਜੀ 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 ਬਿਲਕੁਲ ਜੀ।
ਜਦੋਂ ਇਹਨਾਂ ਨੇ ਰਿਪੋਰਟ ਬਣਾਈ, ਜਨਤਕ ਕੀਤੀ ਤੇ ਸੋਸ਼ਲ ਮੀਡੀਆ ਟਰਾਇਲ ਚਲਾਇਆ, ਅਸੀਂ ਇੱਕ ਟਵਿੱਟਰ ਹੈਂਡਲ ਚਲਾਉਂਦੇ ਹਾਂ, ਟਰੈਕਿੰਗ ਹੇਟਸ ਅਗੇਂਸਟ ਸਿੱਖਸ, ਜਿਹੜੀ ਟਵਿੱਟਰ ਦੇ ਉੱਤੇ ਸਿੱਖਾਂ ਦੇ ਪ੍ਰਤੀ ਨਸਲੀ ਜਿਹੜੀ ਨਫ਼ਰਤ ਫੈਲਾਈ ਜਾਂਦੀ ਹੈ ਉਹਨੂੰ ਅਸੀਂ ਟਰੈਕ ਕਰਦੇ ਹਾਂ ਔਰ ਉਹਨੂੰ ਰਿਪੋਰਟ ਕਰਦੇ ਹਾਂ।
ਜੀ ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਔਰ ਅਸੀਂ ਦਾਅਵੇ ਨਾਲ ਇਹ ਤੁਹਾਨੂੰ ਐਵੀਡੈਂਸ ਵੀ ਦੇ ਸਕਦੇ ਹਾਂ ਕਿ ਜਿਹੜੇ anti Sikh social media handle ਸੀ ਉਹਨਾਂ ਨੇ ਸਾਰਾ ਹਫਤਾ ਜਿਹੜਾ ਸਿੱਖਾਂ ਦਾ ਇਸ ਗੱਲ ਤੇ ਮਜ਼ਾਕ ਬਣਾਇਆ ਵੀ ਲਓ ਭਾਈ ਤੁਹਾਡੇ ਜਥੇਦਾਰ ਇਹੋ ਜਿਹੇ ਹੁੰਦੇ।
ਜੀ ਜੀ।
ਅਸੀਂ ਫੇਸਬੁੱਕ, YouTube ਤੱਕ ਸੀਮਿਤ ਰਹਿ ਜਾਂਦੇ ਹਾਂ, ਬਟ ਜਦੋਂ ਗੈਰ ਸਿੱਖਾਂ ਨੇ ਸਾਡੇ ਉਸ ਇੰਸਟੀਚਿਊਟ ਨੂੰ ਹਾਲੇ ਕੁਛ ਦਿਨ ਪਹਿਲਾਂ ਹੀ ਮਾਣ ਮਹਿਸੂਸ ਕੀਤਾ ਸੀ ਦੋ ਦਸੰਬਰ ਨੂੰ ਵੀ ਸਿੱਖ ਕਿਸਮਤ ਵਾਲੇ ਨੇ ਇਹਨਾਂ ਕੋਲ ਇਹੋ ਜਿਹਾ ਇੰਸਟੀਚਿਊਟ ਗੁਰੂ ਸਾਹਿਬ ਨੇ ਦਿੱਤਾ, ਇਹੋ ਜਿਹਾ ਸਿਸਟਮ ਦਿੱਤਾ ਕਿ ਜਿਹਦੇ ਵਿੱਚ ਇਹ ਵੱਡੇ ਤੋਂ ਵੱਡੇ ਤਾਕਤਵਰ ਆਦਮੀ ਆਦਮੀ ਦੀ, ਖਾਸ ਤੌਰ ਤੇ ਰਾਜਨੀਤਿਕ ਆਦਮੀ ਦੀ ਜਵਾਬਦੇਹੀ ਤਲਬ ਕਰ ਸਕਦੇ।
ਜੀ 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 ਜੀ
ਤੇ ਉਹ ਮਾਣ ਮਹਿਸੂਸ ਕਰ ਰਹੀ ਸੀ ਕੌਮ ਦੀ ਨਵੀਂ ਪਨੀਰੀ ਤੇ ਗੈਰ ਸਿੱਖ ਵੀ, ਵੀ ਸਿੱਖਾਂ ਕੋਲ ਕਮਾਲ ਦਾ ਸਿਸਟਮ ਹੈ।
ਬਿਲਕੁਲ ਜੀ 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 ਜੀ
ਔਰ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਭੱਲ ਬਣੀ ਸੀ akal takth sahib ਤੇ, ਉਹਨਾਂ ਨੇ ਮਿੱਟੀ 'ਚ ਰੋਲਤੀ ਇਹ ਕਹਿ ਕੇ ਵੀ ਜਥੇਦਾਰ ਦੇ ਤਾਂ ਆਪਣੀ ਸਾਲੀ ਨਾਲ ਨਜਾਇਜ਼ ਸੰਬੰਧ ਨੇ।
ਜੀ ਜੀ ਜੀ
ਔਰ ਬਿਲਕੁਲ ਉਹ ਜਿਹੜੀ ਚੀਜ਼ ਮਾਣ ਦਾ ਕਾਰਨ ਬਣ ਗਈ ਸੀ ਉਹ ਸ਼ਰਮਿੰਦਗੀ ਦਾ ਕਾਰਨ ਬਣਨ ਲੱਗ ਪਈ ਔਰ ਸਾਨੂੰ ਟਰੋਲ ਕੀਤਾ ਗਿਆ ਸਿੱਖਾਂ ਨੂੰ ਉਹਦੇ ਉੱਤੇ।
ਜੀ ਜੀ ਬਿਲਕੁਲ ਫਗਵਾੜਾ ਜੀ
ਤੇ ਜਦੋਂ ਇਹਨਾਂ ਨੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਪਤਾ ਲੱਗਾ ਕਿ ਇਹ ਸਾਰਾ ਸਿਲਸਿਲਾ ਦੋ ਹਜ਼ਾਰ ਪੰਜ ਵਿੱਚ ਸ਼ੁਰੂ ਹੋਇਆ ਸੀ।
ਜੀ।
ਦੋ ਹਜ਼ਾਰ ਪੰਜ ਦੇ ਵਿੱਚ ਜਿਹੜੀ ਸਤਿੰਦਰਪਾਲ ਕੌਰ ਹੈ, ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੇ ਸਾਲੀ ਨੇ, ਉਹਦਾ ਵਿਆਹ ਗੁਰਪ੍ਰੀਤ ਸਿੰਘ ਨਾਮੀ ਵਿਅਕਤੀ ਨਾਲ ਹੋਇਆ ਸੀ।
ਜੀ ਜੀ ਠੀਕ ਹੈ ਜੀ।
ਔਰ ਉਹ ਸ਼ਰਾਬ ਪੀਣ ਦਾ ਆਦੀ ਸੀਗਾ ਔਰ ਘਰ ਦੇ ਵਿੱਚ ਜਿਹੜਾ ਉਹਨੂੰ ਵਾਇਲੈਂਸ ਵੀ ਸੀ, ਆਪਣੀ ਘਰ ਵਾਲੀ ਨੂੰ, ਬੱਚਿਆਂ ਨੂੰ ਕੁੱਟਦਾ ਮਾਰਦਾ ਸੀ।
ਜੀ ਠੀਕ ਹੈ ਜੀ।
ਦੋ ਹਜ਼ਾਰ ਛੇ ਦੇ ਵਿੱਚ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੇ ਉਹਨੂੰ ਬੇਦਖਲ ਕਰ ਦਿੱਤਾ।
ਠੀਕ ਹੈ ਜੀ।
ਹੁਣ ਦੱਸੋ ਵੀ ਇਹਦੇ ਵਿੱਚ ਉਸ ਬੰਦੇ ਦਾ ਪਹਿਲਾਂ ਕਰੈਕਟਰ ਸਮਝੀਏ ਜਿਹਨੂੰ ਹੀਰੋ ਬਣਾ ਕੇ ਵਲਟੋਹਾ ਸਾਹਿਬ ਨੇ ਕੌਮ ਅੱਗੇ ਪੇਸ਼ ਕੀਤਾ ਔਰ ਬੜਾ ਵੱਡਾ ਵਿਕਟਮ ਬਣਾ ਕੇ ਸ਼੍ਰੋਮਣੀ ਕਮੇਟੀ ਨੇ ਪੇਸ਼ ਕੀਤਾ।
ਜੀ ਜੀ ਜੀ।
ਉਹ ਆਪਣੀ ਬੱਚਿਆਂ ਨਾਲ ਕੁੱਟਮਾਰ ਕਰਦਾ ਸੀ, ਆਪਦੀ ਘਰਵਾਲੀ ਨਾਲ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਔਰ ਉਸ ਤੋਂ ਬਾਅਦ ਉਹਦੇ ਪਰਿਵਾਰ ਨੇ, ਉਹਦੇ ਮਾਪੇ ਨੇ ਉਹਨੂੰ ਬੇਦਖਲ ਕਰ ਦਿੱਤਾ।
ਠੀਕ ਹੈ ਜੀ।
ਦੋ ਹਜ਼ਾਰ ਸੱਤ ਦੇ ਵਿੱਚ ਉਹ ਧਰਮ ਪ੍ਰਚਾਰ ਕਮੇਟੀ ਨੂੰ ਇੱਕ ਸ਼ਿਕਾਇਤ ਦਿੰਦਾ, ਪਰ ਉਸ ਸ਼ਿਕਾਇਤ ਦੇ ਵਿੱਚ ਕਿਤੇ ਵੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਇਹੋ ਜਿਹੇ ਭੱਦੇ ਇਲਜ਼ਾਮਾਂ ਦਾ ਕੋਈ ਜ਼ਿਕਰ ਨਹੀਂ ਸੀ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਲਾਈਂਗ ਪਹੁੰਚਦੀ ਹੈ ਸ਼੍ਰੀ ਮੁਕਤਸਰ ਸਾਹਿਬ, ਇਨਵੈਸਟੀਗੇਸ਼ਨ ਕਰਦੀ ਹੈ, ਆਪਣੀ ਰਿਪੋਰਟ ਬਣਾਉਂਦੀ ਹੈ ਜਿਹੜੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਫੇਵਰ 'ਚ ਹੁੰਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਹੀ ਗੁਰਪ੍ਰੀਤ ਸਿੰਘ ਦੇ ਉੱਤੇ ਚਾਰ ਸੌ ਅਠਾਨਵੇਂ ਏ ਦਾ ਪਰਚਾ ਦਰਜ ਹੋ ਜਾਂਦਾ ਜੈਤੋ ਥਾਣੇ ਦੇ ਵਿੱਚ।
ਠੀਕ ਹੈ ਜੀ।
ਔਰ ਉਹਦਾ ਉਹਦੇ ਉਹਦੀ ਅਰੈਸਟ ਹੁੰਦੀ ਹੈ, ਉਹ ਜ਼ਮਾਨਤ ਤੇ ਬਾਹਰ ਆਉਂਦਾ ਹੈ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਇਹ ਸਿਲਸਿਲਾ ਦੋ ਹਜ਼ਾਰ ਬਾਰਾਂ ਤੱਕ ਚੱਲਦਾ ਹੈ।
ਜੀ।
ਦੋ ਹਜ਼ਾਰ ਗਿਆਰਾਂ ਜਾਂ ਬਾਰਾਂ ਦੇ ਆਸ-ਪਾਸ ਉਹਨੂੰ ਸਜ਼ਾ ਹੋ ਜਾਂਦੀ ਹੈ ਇਸ ਕੇਸ ਦੇ ਵਿੱਚ ਔਰ ਤਿੰਨ ਸੌ ਤੇਰਾਂ ਦੇ ਸੀ ਆਰ ਪੀ ਸੀ ਦੇ ਅੰਡਰ ਉਹਦੇ ਬਿਆਨ ਹੁੰਦੇ ਨੇ।
ਜੀ। ਜੀ।
ਔਰ ਤੁਸੀਂ ਕਮਾਲ ਦੀ ਗੱਲ ਦੇਖੋ ਵੀ ਦੋ ਹਜ਼ਾਰ ਸੱਤ ਤੋਂ ਗਿਆਰਾਂ ਤੱਕ ਉਹਨੂੰ ਪਰਚਾ ਦਰਜ ਹੋਣ ਤੋਂ ਲੈ ਕੇ ਸਜ਼ਾ ਹੋਣ ਤੱਕ ਕਿਸੇ ਵੀ ਟ੍ਰਾਇਲ, ਕਿਸੇ ਵੀ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਦਾ ਜ਼ਿਕਰ ਤੱਕ ਨਹੀਂ ਹੈ।
ਜੀ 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 ਜੀ।
ਔਰ ਗੁਰਪ੍ਰੀਤ ਸਿੰਘ ਵੱਲੋਂ ਕਦੇ ਵੀ ਅਦਾਲਤੀ ਟ੍ਰਾਇਲ ਦੌਰਾਨ, ਪੁਲਿਸ ਕੰਪਲੇਨ ਦੌਰਾਨ, ਪੁਲਿਸ ਇਨਵੈਸਟੀਗੇਸ਼ਨ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਤੇ ਇਹੋ ਜਿਹਾ ਭੱਦਾ ਇਲਜ਼ਾਮ ਨਹੀਂ ਲਾਇਆ ਗਿਆ।
ਜੀ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ 'ਚ ਉਹ ਫੈਸਲਾ ਪਲਟ ਦਿੱਤਾ ਜਾਂਦਾ ਉੱਪਰਲੀ ਅਦਾਲਤ ਵੱਲੋਂ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਸ਼ਾਇਦ ਸਤਿੰਦਰਪਾਲ ਕੌਰ ਹੋਣਾ ਵੱਲੋਂ, ਜਿਨ੍ਹਾਂ ਦੀ ਦੂਜੀ ਜਗ੍ਹਾ ਮੈਰਿਜ ਹੋ ਚੁੱਕੀ ਹੈ, ਬੱਚੀਆਂ ਜਵਾਨ ਹੋ ਚੁੱਕੀਆਂ ਨੇ, ਮੈਂ ਇਸ ਗੱਲ ਤੇ ਬਾਅਦ ਦੇ ਵਿੱਚ ਜ਼ਰੂਰ ਆਵਾਂਗਾ, ਉਹਨਾਂ ਨੇ ਵਨ ਸਾਈਡਡ ਡਾਈਵੋਰਸ ਫਾਈਲ ਕੀਤਾ ਜਿਹੜਾ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਨੇੜੇ ਜਾ ਕੇ ਕਲੋਜ਼ ਹੁੰਦਾ ਹੈ।
ਜੀ ਜੀ ਜੀ। ਜੀ।
ਉਹਨਾਂ ਨੂੰ ਵਨ ਸਾਈਡਡ ਅਦਾਲਤ ਵੱਲੋਂ ਜਿਹੜਾ ਤਲਾਕ ਮਿਲ ਜਾਂਦਾ।
ਠੀਕ ਹੈ ਜੀ।
ਇਸ ਦੌਰਾਨ ਵੀ ਗੁਰਪ੍ਰੀਤ ਸਿੰਘ ਵੱਲੋਂ ਕੋਈ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਤੇ ਨਹੀਂ ਲਾਇਆ ਜਾਂਦਾ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਉਹਨੂੰ ਖਰਚੇ ਦਾ ਵੀ ਇੱਕ ਕੇਸ ਚੱਲ ਰਿਹਾ ਸੀ ਜਿਹਦੇ ਵਿੱਚ ਕੰਟੈਂਪਟ ਆਫ ਕੋਰਟ ਕਰਕੇ ਅਦਾਲਤੀ ਹੁਕਮਾਂ ਤੇ ਉਹਨੂੰ ਜੇਲ੍ਹ ਜਾਣਾ ਪਿਆ ਇੱਕ ਵਾਰ ਫੇਰ ਤੋਂ।
ਠੀਕ ਹੈ ਜੀ।
ਜਿਹੜਾ ਉਹਨੇ ਇਲਜ਼ਾਮ ਲਾਇਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪੋਲੀਟੀਕਲ ਪਹੁੰਚ ਕਰਕੇ ਮੈਨੂੰ ਜੇਲ੍ਹ ਜਾਣਾ ਪਿਆ, ਉਹ ਅਸਲ 'ਚ ਜਿਹੜੀ ਉਹਦੀ ਅਰੈਸਟ ਪਈ ਸੀ ਉਹ ਅਦਾਲਤੀ ਹੁਕਮਾਂ ਤੇ ਪਈ ਸੀ ਕਿਉਂਕਿ ਉਹ ਅਦਾਲਤ 'ਚ ਪੇਸ਼ ਨਹੀਂ ਸੀ ਹੋ ਰਿਹਾ।
ਜੀ। ਠੀਕ ਹੈ ਜੀ।
ਔਰ ਉਹਦੇ ਵਾਰੰਟ ਨਿਕਲੇ, ਅਰੈਸਟ ਵਾਰੰਟ ਨਿਕਲੇ, ਕਿਉਂਕਿ ਉਹਨੇ ਜਿਹੜਾ ਖਰਚੇ ਦਾ ਫੈਸਲਾ ਪ੍ਰਵਾਨ ਕਰਨ ਤੋਂ ਬਾਅਦ ਖਰਚਾ ਦਿੱਤਾ ਨਹੀਂ ਤੇ ਬਾਰ-ਬਾਰ ਅਦਾਲਤ 'ਚ ਪੇਸ਼ ਸਮਨ ਨਹੀਂ ਹੋਣ ਦੇ ਬਾਵਜੂਦ ਪੇਸ਼ ਨਹੀਂ ਹੋਇਆ ਤੇ ਨਾਰਮਲ ਪ੍ਰੋਸੈਸ ਤਹਿਤ ਉਹਦੇ ਅਰੈਸਟ ਵਾਰੰਟ ਨਿਕਲੇ ਔਰ ਉਹ ਜੇਲ੍ਹ ਚਲਾ ਗਿਆ।
ਠੀਕ ਹੈ ਜੀ। ਜੀ ਜੀ।
ਹੁਣ ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਤਾਂ ਕੋਈ ਰੋਲ ਨਹੀਂ, ਨਾ ਗੁਰਪ੍ਰੀਤ ਸਿੰਘ ਨੇ ਕਦੀ ਜ਼ਿਕਰ ਕੀਤਾ ਅਦਾਲਤ 'ਚ, ਨਾ ਅਦਾਲਤ ਨੂੰ ਇਨਫਲੂਐਂਸ ਕੀਤਾ ਜਾ ਸਕਦਾ, ਨਾ ਗਿਆਨੀ ਹਰਪ੍ਰੀਤ ਸਿੰਘ ਕੋਈ ਸੁਪਰੀਮ ਕੋਰਟ ਦਾ ਜੱਜ ਹੈ ਵੀ ਉਹ ਅੱਗੇ ਨਿਚਲੀ ਅਦਾਲਤ ਨੂੰ ਕਿਤੇ ਡੋਮੀਨੇਟ ਕੀਤਾ ਹੋਏਗਾ ਉਹਨੇ।
ਬਿਲਕੁਲ। ਜੀ ਜੀ ਜੀ। ਬਿਲਕੁਲ ਫਗਵਾੜਾ ਜੀ।
ਸੋ ਇਹ ਸਾਰਾ ਢਕਵੰਜ ਰਚਿਆ ਗਿਆ।
ਬਿਲ
ਉਸ ਤੋਂ ਬਾਅਦ ਉਸ ਬੀਬੀ ਦੀ ਦੂਜੀ ਜਗ੍ਹਾ ਮੈਰਿਜ ਵੀ ਹੋ ਜਾਂਦੀ ਹੈ, ਬੱਚੇ ਵੀ ਹੋ ਜਾਂਦੇ ਔਰ ਉਹਨਾਂ ਬੱਚੀਆਂ ਨੂੰ ਲੀਗਲੀ ਗਿਆਨੀ ਹਰਪ੍ਰੀਤ ਸਿੰਘ ਅਡਾਪਟ ਕਰ ਲੈਂਦੇ ਨੇ।
ਜੀ। ਬਿਲਕੁਲ ਫਗਵਾੜਾ ਜੀ, ਇਸ ਦੇ ਬਿਲਕੁਲ ਗਿਆਨੀ ਜੀ, ਜੋ ਇਹ ਪੰਜਾਬ ਜੀ
ਠੀਕ ਹੈ। ਹੁਣ ਦੋ ਦਸੰਬਰ ਤੋਂ ਬਾਅਦ ਹੁੰਦਾ ਕੀ ਹੈ, ਮੈਂ ਉੱਥੇ ਆਉਣਾ ਮੇਨ ਗੱਲ ਤੇ ਵੀ ਇੱਕ ਤਾਂ ਇਹ ਗੱਲ ਸਾਫ਼ ਹੋ ਗਈ ਵੀ ਇਹ ਸਾਰੇ ਇਲਜ਼ਾਮ ਝੂਠੇ ਸੀ, ਜਦ ਕਿ ਇਹ ਇਲਜ਼ਾਮ ਹੀ ਐਗਜ਼ਿਸਟ ਨਹੀਂ ਸੀ ਕਰਦੇ ਦੋ ਦਸੰਬਰ ਤੋਂ ਪਹਿਲਾਂ।
ਜੀ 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 ਜੀ
ਮੈਂ ਇਹ ਕਹਾਂਗਾ ਕਿਤੇ ਇਹ ਇਲਜ਼ਾਮ ਇਹਨਾਂ ਦਾ ਜ਼ਿਕਰ ਤੱਕ ਹੈ ਨਹੀਂ ਸੀ ਔਰ ਨਾ ਗੁਰਪ੍ਰੀਤ ਸਿੰਘ ਕਿਸੇ ਗੇਮ 'ਚ ਸੀਗਾ। ਦੋ ਦਸੰਬਰ ਤੋਂ ਬਾਅਦ ਮਾਲਵੇ ਦਾ ਇੱਕ ਅਕਾਲੀ ਆਗੂ ਨੂੰ ਲੱਭਦਾ, ਜਦੋਂ ਬਦਲਾਖੋਰੀ ਦੀ ਨੀਤੀ ਤਹਿਤ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਜਿਹੜੀ ਜੁੰਡਲੀ ਕਲਪ ਗਈ ਵੀ ਇਸ ਤਰੀਕੇ ਨਾਲ ਜੇ sukhbir badal ਦੀ ਸਿਆਸਤ ਖਤਮ ਹੋ ਗਈ, ਜਦੋਂ ਉਹਨੂੰ ਅਯੋਗ ਕਰਾਰ ਦਿੱਤਾ ਗਿਆ ਪੋਲੀਟੀਕਲੀ ਅਗਵਾਈ ਕਰਨ ਤੋਂ, ਤਾਂ ਉਹਨਾਂ ਨੂੰ ਲੱਗਾ ਵੀ ਅਸੀਂ ਤਾਂ ਝੋਟੇ ਨਾਲ ਚਿੰਬੜੀਆਂ ਹੋਈਆਂ ਜੂਆਂ ਆ, ਜੇ ਝੋਟਾ ਮਰ ਗਿਆ ਤੇ ਜੂਆਂ ਵੀ ਮਰ ਜਾਣਗੀਆਂ।
ਜੀ। ਜੀ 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 ਜੀ।
ਸੋ ਬਾਦਲ ਦੀ ਜੁੰਡਲੀ, ਚਾਹੇ ਉਹ ਬੰਟੀ ਰੋਮਾਣਾ ਸੀ ਚਾਹੇ ਵਲਟੋਹੇ ਵਰਗੇ ਸੀ, ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਆਪਣੀ ਨਿੱਜੀ ਬਦਲਾਖੋਰੀ ਦੀ ਨੀਅਤ ਤਹਿਤ ਪਹਿਲਾਂ ਤਿੰਨ ਮੈਂਬਰੀ ਕਮੇਟੀ ਬਣਾਈ।
ਠੀਕ ਹੈ ਜੀ।
ਪਹਿਲਾਂ ਉਹ ਗੁਰਪ੍ਰੀਤ ਸਿੰਘ ਨੂੰ ਲੱਭਿਆ, ਮਾਲਵੇ ਦੇ ਅਕਾਲੀ ਆਗੂ, ਤੇ ਮੈਂ ਸਿੰਬੋਲਿਕਲੀ ਨਾਂ ਲੈ ਰਿਹਾ, ਸਾਬਕਾ ਅਕਾਲੀ ਆਗੂ ਜਿਹੜਾ ਮਾਝੇ ਦਾ, ਉਹਦੇ ਕੋਲ ਛੱਡ ਦਿੱਤਾ ਜਾਂਦਾ।
ਜੀ, ਠੀਕ ਹੈ ਜੀ।
ਉਹ ਸਾਬਕਾ ਅਕਾਲੀ ਆਗੂ ਜਿਹੜਾ ਅੱਗੋਂ ਉਹਨਾਂ ਦੀਆਂ ਚੈਨਲਸ ਦੇ ਨਾਲ ਪੇਡ ਇੰਟਰਵਿਊਜ਼ ਕਰਾਉਂਦਾ ਆਪਣੇ ਘਰ ਦੇ ਵਿੱਚ, ਔਰ ਹੋ ਸਕਦਾ ਅੱਜ ਵੀ, ਅੱਜ ਦੇ ਦਿਨ ਤੱਕ ਵੀ ਗੁਰਪ੍ਰੀਤ ਸਿੰਘ ਉਸੇ ਅਕਾਲੀ ਆਗੂ ਦੇ ਸ਼ਰਨ ਵਿੱਚ ਉਹਦੇ ਘਰ ਹੀ ਹੋਵੇ, ਕਿਉਂਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਉਹਦੇ ਕੋਲ ਹੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹਦੇ ਵਿੱਚ ਉਹ ਸਾਰੀ ਸਟੋਰੀ ਜਿਹੜੀ ਆ ਉਹ ਰਚੀ ਜਾਂਦੀ ਹੈ ਸਾਲੀ ਨਾਲ ਨਜਾਇਜ਼ ਸੰਬੰਧਾਂ ਵਾਲੀ, ਵੀ ਇਹਨੇ ਮੇਰਾ ਘਰ ਖਰਾਬ ਕਰਤਾ, ਮੇਰੀ ਬੱਚੀ ਦੂਰ ਕਰਤੀਆਂ।
ਜੀ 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 ਜੀ,
ਇਹ ਸਾਰਾ ਕੁਝ ਵਲਟੋਹੇ ਦੇ ਦਿਮਾਗ ਦੀ ਕਾਢ ਹੈ ਔਰ ਉਹ ਮਾਹਰ ਹੈ ਇਸ ਕੰਮ ਦੇ ਵਿੱਚ, ਠੀਕ ਹੈ, ਕਿਉਂਕਿ ਬਿਲਕੁਲ ਉਹੋ ਜਿਹੀ ਰਿਪੋਰਟ ਤਿਆਰ ਕੀਤੀ ਗਈ ਹੈ।
ਠੀਕ ਹੈ ਜੀ। ਠੀਕ ਹੈ
ਵਲਟੋਹੇ ਦਾ ਪਿਛੋਕੜ ਦੇਖੋ ਤੇ ਰਿਪੋਰਟ ਦਾ ਜਿਹੜਾ ਸਿਸਟਮ ਹੈ ਬਣਾਉਣ ਦਾ ਢੰਗ ਤਰੀਕਾ ਦੇਖੋ, ਇਹ ਬਿਲਕੁਲ ਪੁਰਾਣੇ ਪੁਲਿਸ ਦੇ ਮੁਖਬਰਾਂ ਵਾਲਾ, ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੀਆਂ ਰਿਪੋਰਟਾਂ, ਜਿਹੜੇ ਅਫਸਰ ਰਿਪੋਰਟ ਬਣਾਉਂਦੇ ਹੁੰਦੇ ਸੀ ਝੂਠੇ ਪੁਲਿਸ ਮੁਕਾਬਲਿਆਂ ਨੂੰ ਜਸਟੀਫਾਈ ਕਰਨ ਲਈ, ਵੀ ਜਿੱਥੇ ਤੱਥ, ਸਬੂਤ, ਗਵਾਹ, ਸਿਚੁਏਸ਼ਨ ਕੋਈ ਮਾਇਨੇ ਨਹੀਂ ਰੱਖਦੀ, ਬਸ ਵੀ ਮਾਰਨਾ ਪਿਆ ਤੇ ਮਾਰ ਦਿੱਤਾ ਨਾ, ਵੀ ਉਹ ਮਤਲਬ ਇੱਕ ਬਣਿਆ ਬਣਾਇਆ ਸਿਸਟਮ ਹੁੰਦਾ ਸੀ, ਉਹਦੇ ਵਿੱਚ ਅਫਸਰਾਂ ਦੇ ਤੇ ਮਰਨ ਵਾਲੇ ਦਾ ਨਾਮ ਬਦਲ ਕੇ ਤੇ ਰਿਪੋਰਟ ਜਿਹੜੀ ਆ ਉਹ ਦਰਜ ਕਰ ਦਿੱਤੀ ਜਾਂਦੀ ਸੀ ਵੀ ਇਹ ਭੱਜਣ ਲੱਗਾ ਸੀ ਤੇ ਅਸੀਂ ਮਾਰ ਦਿੱਤਾ।
ਜੀ। ਜੀ ਜੀ, ਠੀਕ ਹੈ ਜੀ। ਜੀ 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 ਜੀ,
ਸੋ ਇਹ ਬਿਲਕੁਲ ਸਟਾਈਲ ਜਿਹੜਾ ਆ, ਫਾਰਮੈਟ ਜਿਹੜਾ ਆ, ਉਹੋ ਜਿਹਾ ਹੀ ਫੋਲੋ ਕੀਤਾ ਗਿਆ। ਵਲਟੋਹਾ ਸਾਹਿਬ ਦੀ ਪੁਰਾਣੀ ਯਾਰੀ ਵੀ ਰਹੀ ਹੈ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਅਫਸਰਾਂ ਦੇ ਨਾਲ, ਖਾਸ ਕਰਕੇ ਸੁਮੇਧ ਸੈਣੀ ਵਰਗੇ ਲੋਕਾਂ ਦੇ ਨਾਲ, ਤਾਂ ਉਹ ਸਟਾਈਲ ਵੀ ਜਿਹੜਾ ਰਿਪੋਰਟ ਦਾ ਉਹੀ ਫੋਲੋ ਕੀਤਾ ਗਿਆ।
ਠੀਕ ਹੈ ਜੀ ਜੀ ਜੀ,
ਹੁਣ ਉਸ ਤੋਂ ਬਾਅਦ ਇੰਟਰਸਟਿੰਗਲੀ ਇਹ ਰਿਪੋਰਟ ਜਿਹੜੀ ਹੈ ਦੱਸਦੀ ਹੈ ਕਿ ਤਿੰਨ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਇਹਨਾਂ ਦੋਸ਼ਾਂ ਦੀ ਜਾਂਚ ਲਈ।
ਬਿਲਕੁਲ ਜੀ।
ਉਹਦੇ 'ਚ ਦੋ ਬੰਦੇ ਬੜੇ ਇੰਟਰਸਟਿੰਗ ਨੇ। ਇੱਕ ਰਘੁਜੀਤ ਸਿੰਘ ਵਿਰਕ ਹੈ, ਜਿਹਨੂੰ ਦੋ ਵਾਰੀ akal takth sahib ਤੋਂ ਧਾਰਮਿਕ ਸਜ਼ਾ ਲੱਗੀ ਔਰ ਦੋਨੋਂ ਵਾਰੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ ਲਗਾਈ ਗਈ।
ਠੀਕ ਹੈ ਜੀ।
ਹੁਣ ਤੁਸੀਂ ਦੱਸੋ ਵੀ ਕੀ ਅਜਿਹਾ ਵਿਅਕਤੀ ਜਿਹਨੂੰ ਧਾਰਮਿਕ ਸਜ਼ਾ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਬਤੌਰ ਅਕਾਲ ਤਖਤ ਦੇ ਜਥੇਦਾਰ ਰਹਿੰਦਿਆਂ ਲਾਈ ਗਈ ਹੋਵੇ, ਉਹ ਉਹਨਾਂ ਦੀ ਅੱਗੋਂ ਇਨਵੈਸਟੀਗੇਸ਼ਨ ਕਰੇ, ਕੀ ਉਹ ਮੈਰਿਟ ਤੇ ਇਨਵੈਸਟੀਗੇਸ਼ਨ ਕਰੇਗਾ?
ਜੀ, ਜੀ
ਵਿਰੋਧੀ ਧਿਰ ਦਾ ਕੋਈ ਨੁਮਾਇੰਦਾ, ਜਿਹੜੀ ਅੰਤਰਿਮ ਕਮੇਟੀ ਦੇ ਵਿੱਚ ਇੱਕ ਵਿਰੋਧੀ ਧਿਰ ਦੇ ਵੀ ਦੋ ਤਿੰਨ sgpc ਮੈਂਬਰ ਹੁੰਦੇ ਨੇ, ਕੋਈ ਮੈਂਬਰ ਨਹੀਂ ਲਿਆ ਗਿਆ, ਜਦਕਿ ਇਨਵੈਸਟੀਗੇਸ਼ਨ ਲਈ ਪ੍ਰੋਟੋਕਾਲ ਮੁਤਾਬਕ ਇੱਕ ਮੈਂਬਰ ਉਹਨਾਂ ਦਾ ਲੈਣਾ ਸੀ।
ਜੀ ਜੀ ਜੀ,
ਤੀਸਰੀ ਜਿਹੜੀ ਗੱਲ ਹੈ ਵੀ ਜਿਹੜਾ ਸ਼ੇਰ ਸਿੰਘ ਮੰਡ ਹੈ, ਜਿਹਨੂੰ ਇਸ ਕਮੇਟੀ ਦੇ ਵਿੱਚ ਪਾਇਆ ਗਿਆ ਸੀ, ਉਹ ਉਸੇ ਹੀ ਮਾਲਵੇ ਦੇ ਅਕਾਲੀ ਆਗੂ ਦੀ ਰეკਮੈਂਡੇਸ਼ਨ ਤੇ ਅੰਤਰਿਮ ਕਮੇਟੀ ਦਾ ਮੈਂਬਰ ਬਣਿਆ, ਜਿਹਨੇ ਸਭ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਨੂੰ ਅਪਰੋਚ ਕੀਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਗੱਲ ਸ਼ੇਰ ਸਿੰਘ ਮੰਡ ਨੇ ਆਪਣੀ ਇੰਗਲਿਸ਼ ਟ੍ਰਿਬਿਊਨ ਨੂੰ ਦਿੱਤੀ ਹੋਈ ਇੰਟਰਵਿਊ ਦੇ ਵਿੱਚ ਆਪ ਮੰਨੀ, ਜਦੋਂ ਪੱਤਰਕਾਰ ਨੇ ਪੁੱਛਿਆ ਵੀ ਤੁਸੀਂ ਅੰਤਰਿਮ ਕਮੇਟੀ ਦੇ ਮੈਂਬਰ ਕਿਵੇਂ ਬਣੇ, ਉਹ ਕਹਿੰਦਾ ਮੈਂ ਬੰਟੀ ਰਵਾਨੀ ਦੀ ਰეკਮੈਂਡੇਸ਼ਨ ਤੇ ਬਣਿਆ।
ਠੀਕ ਹੈ ਜੀ।
ਤੇ ਉਹ ਨੈਕਸਸ ਸਾਰਾ ਇੱਕ ਜਗ੍ਹਾ ਇਕੱਠਾ ਹੋ ਗਿਆ ਵੀ ਜਿਹਨੇ ਡਿਸਾਈਡ ਕਰ ਲਿਆ ਸੀ ਕਿ ਕਰੈਕਟਰ ਦਾ ਝੂਠਾ ਮੁਕਾਬਲਾ ਬਣਾਉਣਾ ਹੈ, ਤੇ ਉਹਨਾਂ ਨੇ ਬਣਾ ਦਿੱਤਾ।
ਜੀ ਜੀ
ਔਰ ਈਵਨ ਇੱਥੋਂ ਤੱਕ ਜਿਸ ਦਿਨ ਗੁਰਪ੍ਰੀਤ ਸਿੰਘ ਇਸ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੁੰਦਾ ਹੈ, ਅਸੀਂ ਅੱਜ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਸ਼੍ਰੋਮਣੀ ਕਮੇਟੀ ਦਫ਼ਤਰ ਦੀ ਸੀਸੀਟੀਵੀ ਰਿਕਾਰਡਿੰਗ ਜਾਰੀ ਕਰੋ।
ਜੀ ਜੀ।
ਉਸ ਦਿਨ ਗੁਰਪ੍ਰੀਤ ਸਿੰਘ ਦੇ ਨਾਲ ਜਦੋਂ ਉਹਦੇ ਬਿਆਨ ਦਰਜ ਹੋਣੇ ਸੀ ਤਿੰਨ ਮੈਂਬਰੀ ਕਮੇਟੀ ਅੱਗੇ ਉਹਨੇ ਆਪਣਾ ਪੱਖ ਰੱਖਣਾ ਸੀ, ਵਲਟੋਹਾ ਉਹਦੇ ਨਾਲ ਸੀ ਔਰ ਉਹਨੇ ਕੋਈ ਸਵਾਲ ਜਵਾਬ ਤਿੰਨ ਮੈਂਬਰੀ ਕਮੇਟੀ ਨੂੰ ਗੁਰਪ੍ਰੀਤ ਸਿੰਘ ਨਾਲ ਕਰਨ ਹੀ ਨਹੀਂ ਦਿੱਤਾ।
ਜੀ ਜੀ, ਠੀਕ ਹੈ ਜੀ।
ਔਰ ਸਿੱਧੇ ਲਫ਼ਜ਼ਾਂ ਦੇ ਵਿੱਚ ਆਰਡਰ ਸੀ, ਜਿਹੜੀ ਰਿਪੋਰਟ ਬਣਾਈ ਹੋਈ ਹੈ ਉਹਨੂੰ ਜਾਰੀ ਕਰ।
ਠੀਕ ਹੈ ਜੀ।
ਕਿਤੇ ਕੋਈ ਸਵਾਲ ਜਵਾਬ ਇਸ ਰਿਪੋਰਟ ਦੌਰਾਨ ਗੁਰਪ੍ਰੀਤ ਸਿੰਘ ਦਾ ਤਿੰਨ ਮੈਂਬਰੀ ਕਮੇਟੀ ਨਾਲ ਉਹ ਸਵਾਲ ਜਵਾਬ ਵਾਲਾ ਸਿਸਟਮ ਹੈ ਹੀ ਨਹੀਂ ਇਸ ਰਿਪੋਰਟ ਦੇ ਵਿੱਚ ਕਿਤੇ।
ਜੀ ਬਿਲਕੁਲ ਫਗਵਾੜਾ ਜੀ।
ਸੋ ਉਸ ਤੋਂ ਬਾਅਦ ਜਿਹੜੀ ਜਿਹੜੀ ਦੋ ਹਜ਼ਾਰ ਸੱਤ ਵਾਲੀ ਰਿਪੋਰਟ ਸੀ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਫੇਵਰ 'ਚ ਜਾਂਦੀ ਸੀ, ਉਹ ਵੀ ਰਿਕਾਰਡ ਦੇ ਵਿੱਚੋਂ ਖੁਰਦ-ਬੁਰਦ ਕੀਤੀ ਗਈ।
ਜੀ ਠੀਕ ਹੈ ਜੀ।
ਹਾਂ, ਹੁਣ ਅੱਗੇ ਇਸ ਤੋਂ ਇਲਾਵਾ ਜਿਹੜੇ ਕੋਈ ਹੋਰ ਫੈਕਟਸ ਨੇ, ਜੇ ਤੁਹਾਡਾ ਕੋਈ ਸਵਾਲ ਹੈ ਮੈਂ ਉਹਦੇ ਤੇ ਜ਼ਰੂਰ ਜਵਾਬ ਦੇਣਾ ਚਾਹਾਂਗਾ।
ਬਿਲਕੁਲ ਜੀ ਜੀ ਬਿਲਕੁਲ ਫਗਵਾੜਾ ਜੀ, ਤੁਸੀਂ ਬਹੁਤ ਹੀ ਵਿਸਤਾਰ ਦੇ ਵਿੱਚ ਐਕਸਪਲੇਨ ਵੀ ਕੀਤਾ ਕਿ ਜ਼ਰੂਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਾਜ਼ਿਸ਼ ਦੇ ਤਹਿਤ ਹੀ ਫਸਾਇਆ ਗਿਆ ਤੇ ਤਿੰਨ ਮੈਂਬਰੀ ਕਮੇਟੀ ਦੀ ਵੀ ਤੁਸੀਂ ਗੱਲਬਾਤ ਕੀਤੀ ਹੈ, ਕਿਉਂਕਿ ਜੇ ਉਹ ਇਨਕੁਆਇਰੀ ਕਰ ਰਹੀ ਸੀਗੀ, ਬਿਲਕੁਲ ਬਣਾਈ ਗਈ ਸੀ ਕਿ ਜੋ ਐਲੀਗੇਸ਼ਨਸ ਗਿਆਨੀ ਜੀ ਦੇ ਅਗੇਂਸਟ ਲੱਗੇ ਉਹਨਾਂ ਨੂੰ ਪ੍ਰੂਵ ਕੀਤਾ ਜਾਵੇ। ਤੇ ਹੁਣ ਵੀ ਜੋ ਪੰਜਾਬ ਹਿਊਮਨ ਰਾਈਟਸ ਦੀ ਆਈ ਹੈ ਜੀ ਰਿਪੋਰਟ, ਉਹਦੇ ਵਿੱਚ ਇਹ ਸਾਫ਼ ਤਾਂ ਹੋ ਗਿਆ ਕਿ ਜੋ ਰਿਪੋਰਟ ਹੋਈ ਹੈ ਉਹ ਗਲਤ ਤਰੀਕੇ ਨਾਲ ਹੋਈ ਹੈ। ਤੇ ਉਹਨਾਂ ਨੇ ਇਹ ਵੀ ਬੇਨਤੀ ਕੀਤੀ ਹੈ sgpc ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਕਿ ਉਹ ਦੁਬਾਰਾ ਮੁੜ ਤੋਂ ਇੱਕ ਇਨਕੁਆਇਰੀ ਕਰਨ ਤਾਂ ਕਿ ਜੋ ਸੱਚ ਆ ਉਹ ਸਾਹਮਣੇ ਆ ਸਕੇ। ਲੇਕਿਨ ਕੀ ਹੁਣ ਆਪਾਂ ਇਹ ਉਮੀਦ ਕਰ ਸਕਦੇ ਹਾਂ, ਸਿੱਖ ਸੰਗਤ ਇਹ ਉਮੀਦ ਕਰ ਸਕਦੀ ਹੈ ਕਿ ਦੁਬਾਰਾ ਇਨਕੁਆਇਰੀ ਹੋਏਗੀ ਤੇ ਹਰਜਿੰਦਰ ਸਿੰਘ ਧਾਮੀ ਬਿਲਕੁਲ ਇੱਕ ਨਿਰਪੱਖ ਜੋ ਕਹ ਲਓ ਜਾਂਚ ਕਰਵਾਉਣਗੇ ਤੇ ਸੱਚ ਸਾਹਮਣੇ ਆ ਸਕਦਾ?
ਨਹੀਂ, ਨੈਵਰ, ਇਹ ਤਾਂ ਪੋਸੀਬਲ ਨਹੀਂ ਹੈ ਕਿ ਹਰਜਿੰਦਰ ਸਿੰਘ ਧਾਮੀ ਕੋਈ ਇਹੋ ਜਿਹਾ ਕਦਮ ਚੱਕ ਲੈਣ, ਕਿਉਂਕਿ ਇਹ ਰਿਪੋਰਟ ਉਹਨਾਂ ਦੇ ਹੁੰਦਿਆਂ ਹੀ ਪਾਸ ਹੋਈ ਹੈ।
ਜੀ ਜੀ
ਉਸ ਵਕਤ ਹਰਜਿੰਦਰ ਸਿੰਘ ਧਾਮੀ ਆਪਣੀ ਪੋਸਟ ਤੇ ਸੀਗੇ, ਉਹਨਾਂ ਨੇ ਰਿਜ਼ਾਈਨ ਨਹੀਂ ਸੀ ਕੀਤਾ।
ਜੀ ਜੀ
ਈਵਨ ਇਸੇ ਰਿਪੋਰਟ ਦੇ ਵਿਰੋਧ 'ਚ ਜਿਹੜਾ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ, ਉਹਦੇ ਰਿਐਕਸ਼ਨ ਵਜੋਂ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮੈਂ ਰਿਜ਼ਾਈਨ ਕਰ ਰਿਹਾ ਨੈਤਿਕਤਾ ਦੇ ਆਧਾਰ ਤੇ, ਪਰ ਰਿਪੋਰਟ ਤਾਂ ਅੱਜ ਵੀ ਐਗਜ਼ਿਸਟ ਕਰ ਰਹੀ ਹੈ।
ਜੀ ਬਟ ਫਗਵਾੜਾ ਜੀ, ਆਪਾਂ ਦੇਖਦੇ ਹਾਂ ਉਸ ਤੋਂ ਉਸ ਤੋਂ ਉਸ ਤੋਂ ਬਾਅਦ ਤਾਂ ਕਹਿ ਲਓ
ਉਹ ਰਿਪੋਰਟ ਨੂੰ ਤਾਂ ਅੱਜ ਤੱਕ ਸ਼੍ਰੋਮਣੀ ਕਮੇਟੀ ਨੇ ਰੱਦ ਨਹੀਂ ਕੀਤਾ, ਤੇ ਫਿਰ ਹੁਣ ਕਿਹੜੀ ਨੈਤਿਕਤਾ ਸੀ ਜਿਹੜੀ ਹਰਜਿੰਦਰ ਸਿੰਘ ਧਾਮੀ ਨੂੰ ਵਾਪਸ ਲੈ ਆਈ?
ਜੀ, ਮੈਂ ਉਹੀ ਕੁਐਸਚਨ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਕਿ ਉਸ ਤੋਂ ਬਾਅਦ ਤਾਂ ਧਾਮੀ ਜੀ ਨੇ ਰਿਜ਼ਾਈਨ ਕਰਤਾ, ਲੇਕਿਨ ਦੁਬਾਰਾ ਹੁਣ ਰੀਜੁਆਇਨ ਕੀਤੇ ਨੇ। ਜ਼ਰੂਰ ਉਦੋਂ ਵੀ sukhbir Singh badal ਉਹਨਾਂ ਦੇ ਘਰ ਜਾ ਕੇ ਮੀਟਿੰਗ ਕਰਦਾ, ਉਸ ਤੋਂ ਬਾਅਦ ਹੀ ਦੁਬਾਰਾ ਆਉਂਦੇ ਨੇ। ਲੇਕਿਨ ਹੁਣ ਵੀ ਕੀ ਇਹ ਹੋ ਸਕਦਾ ਕੀ ਪਤਾ ਬਦਲਾਅ ਆ ਗਿਆ, ਕੀ ਪਤਾ ਉਹਨਾਂ ਨੂੰ ਲੱਗੇ ਕਿ ਜੋ ਮੈਂ ਪਿਛਲੇ ਸਮੇਂ ਵਿੱਚ ਗਲਤ ਫੈਸਲੇ ਕੀਤੇ ਉਹਨਾਂ ਨੂੰ ਮੈਂ ਦੁਬਾਰਾ ਸਹੀ ਕਰ ਸਕਦਾ ਤੇ ਪੰਥ ਵੱਲੋਂ ਜੋ ਉਮੀਦ ਕਰਦੇ ਆ ਉਸ ਤੇ ਖਰਾ ਉਤਰ ਸਕਦੇ ਨੇ? ਜੀ
ਜਿਸ ਦਿਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇਹ ਕਿਹਾ, ਦੇਖੋ ਉਹਨਾਂ ਨੂੰ ਅੰਤਰਿਮ ਕਮੇਟੀ ਨੇ ਅਪੀਲ ਕੀਤੀ, ਉਹਨਾਂ ਨੇ ਨਹੀਂ ਜੁਆਇਨ ਕੀਤਾ। ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਨੇ ਅਪੀਲ ਕੀਤੀ, ਉਹਨਾਂ ਨੇ ਨਹੀਂ ਜੁਆਇਨ ਕੀਤਾ।
ਜੀ
ਜਿਸ ਦਿਨ sukhbir badal ਨੇ ਕਿਹਾ ਉਸ ਦਿਨ ਜੁਆਇਨ ਕੀਤਾ।
ਜੀ ਜੀ
ਇਹਦਾ ਮਤਲਬ ਉਹਨਾਂ ਨੇ ਇਹ ਰਿਐਕਟ ਕੀਤਾ, ਪੰਥ ਦੇ ਕਹਿਣ ਤੇ ਮੈਂ ਜੁਆਇਨ ਕਰ ਰਿਹਾ, ਰੀਜੁਆਇਨ ਕਰ ਰਿਹਾ।
ਜੀ ਜੀ
ਤਾਂ ਉਹਨਾਂ ਨੇ ਕਲੀਅਰ ਕਰਤਾ ਕਿ ਉਹਨਾਂ ਦੀ ਨਿਗਾਹ 'ਚ ਪੰਥ ਹੈ ਕੌਣ, ਤੇ ਜਿਹਦੀ ਨਿਗਾਹ ਦੇ ਵਿੱਚ ਪੰਥ ਹੀ sukhbir badal ਹੈ, ਉਹਦੇ ਤੋਂ ਤੁਸੀਂ ਕੀ ਉਮੀਦ ਕਰ ਸਕਦੇ?
ਜੀ ਜੀ ਜੀ। ਲੇਕਿਨ ਫਗਵਾੜਾ ਜੀ, ਇਹ ਲੰਬੇ ਸਮੇਂ ਤੋਂ ਇਲਜ਼ਾਮ ਤਾਂ ਲੱਗਦੇ ਆ ਰਹੇ ਬਾਦਲ ਧੜੇ ਦੇ akali dal ਦੇ ਵਿੱਚ, ਖਾਸ ਕਰਕੇ ਕੁਝ ਲੀਡਰ sgpc ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਆ ਰਿਹਾ। ਚਾਹੇ ਆਪਾਂ ਡੇਰਾ ਸਾਹਿਬ ਦੀ ਮਾਫੀਨਾਮੇ ਦੀ ਵੀ ਗੱਲ ਕਰਦੇ ਹਾਂ, ਉਸ ਸਮੇਂ ਵੀ sgpc ਨੂੰ ਬਹੁਤ ਗਲਤ ਤਰੀਕੇ ਨਾਲ ਦੁਰਵਰਤੋਂ ਕੀਤੀ ਗਈ ਹੈ। ਤੇ ਹੁਣ ਵੀ ਇੱਕ ਵਾਰ ਫਿਰ ਤੋਂ ਇਹ ਕਲੀਅਰ ਹੋ ਜਾਂਦਾ, ਜਿਸ ਤਰ੍ਹਾਂ ਇਹ ਕਮੇਟੀ ਦੀ ਇਨਕੁਆਇਰੀ ਚੱਲਦੀ ਹੈ ਉਸ ਦੇ ਵਿੱਚ ਇਨਵੋਲਵਮੈਂਟ ਅਕਾਲੀ ਲੀਡਰਾਂ ਦੀ ਰਹਿੰਦੀ ਹੈ ਤੇ ਜੋ ਇਹ ਗਲਤ ਰਿਪੋਰਟ ਕੀਤੀ ਜਾਂਦੀ ਹੈ, ਤੇ ਫਿਰ ਕਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ sgpc ਵਿੱਚ ਬਦਲਾਅ ਆ ਸਕਦਾ ਜਾਂ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੇ ਮਾੜੇ ਜੋ ਡਿਸੀਜਨ ਆ ਉਹ ਬੰਦ ਹੋ ਸਕਦੇ ਆ?
ਦੇਖੋ, ਇਹਦਾ ਅਸਲ 'ਚ ਹੱਲ ਤਾਂ ਲੀਡਰਸ਼ਿਪ ਰਿਪਲੇਸਮੈਂਟ ਹੈ ਔਰ ਉਹ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਲੈਕਸ਼ਨ ਚੋਂ, ਨਵੀਂ ਇਲੈਕਸ਼ਨ ਦੇ ਵਿੱਚੋਂ ਨਿਕਲ ਕੇ ਆਉਣ ਵਾਲੀ ਲੀਡਰਸ਼ਿਪ ਤੋਂ ਤੁਸੀਂ ਕੋਈ ਉਮੀਦ ਲਾ ਸਕਦੇ ਹੋ।
ਜੀ। ਜੀ।
ਐਗਜ਼ਿਸਟ ਜਿਹੜੀ ਕਰ ਰਹੀ ਹੈ ਇਸ ਟਾਈਮ ਲੀਡਰਸ਼ਿਪ, ਇਹਦੇ ਉੱਤੋਂ ਤੁਸੀਂ ਕਿਸੇ ਮਾੜੇ ਮੋਟੇ ਸੁਧਾਰ ਦੀ, ਰਿਫਾਰਮ ਦੀ ਹੁਣ ਉਮੀਦ ਲਾਣਾ, ਦੇਖੋ ਏਡਾ ਕੁਝ ਵਾਪਰਨ ਤੋਂ ਬਾਅਦ ਵੀ ਜੇ ਉਹ ਮਿੱਥ ਕੇ ਲੀਹ ਖਿੱਚ ਕੇ ਪੰਥ ਨਾਲ ਲੜਾਈ ਲੜ ਰਹੇ ਨੇ ਔਰ ਸਮੁੱਚੇ ਪੰਥ ਨੂੰ ਬੀਜੇਪੀ ਦਾ ਏਜੰਟ ਕਹਿ ਰਹੇ ਨੇ ਤੇ ਆਪਣੀ ਧਿਰ ਨੂੰ ਕੇਵਲ ਪੰਥ ਮੰਨ ਰਹੇ ਨੇ, ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਜੇ ਉਹਨਾਂ ਨੂੰ ਭੋਰਿਆ ਜਿਹੀ ਵੀ ਅਕਲ ਨਹੀਂ ਆਈ, ਮੈਨੂੰ ਤਾਂ ਇਹ ਲੱਗਦਾ ਵੀ ਧਾਰਮਿਕ ਪੰਥਕ ਤੌਰ ਤੇ ਤਾਂ ਛੱਡੋ, ਇਹ ਸਿਆਸੀ ਤੌਰ ਤੇ ਵੀ ਆਪਣੇ ਸਵਾਰਥ ਲਈ ਵੀ ਸਿਆਣੇ ਲੋਕ ਨਹੀਂ ਨੇ।
ਜੀ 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 ਜੀ
ਜਿੰਨਾ ਨੁਕਸਾਨ ਇਹਨਾਂ ਨੇ ਆਪਣੇ ਆਪ ਦਾ ਕੀਤਾ ਸਿਆਸੀ ਤੌਰ ਤੇ, ਵਿਰੋਧੀ ਧਿਰ ਚਾਹ ਕੇ ਵੀ ਨਹੀਂ ਸੀ ਕਰ ਸਕਦੀ।
ਜੀ ਜੀ ਫਗਵਾੜਾ ਜੀ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜੋ ਕਮੇਟੀ ਬਣਾਈ ਗਈ ਸੀਗੀ, ਸੱਤ ਮੈਂਬਰੀ ਕਮੇਟੀ, ਉਹਦੇ ਵਿੱਚ ਫਿਰ ਡਰਾਈਵ ਚਲਾਈ ਗਈ ਕਿ ਨਵੇਂ ਸਿਰ ਤੋਂ ਮੈਂਬਰਸ਼ਿਪ ਡਰਾਈਵ ਚੱਲੇਗੀ, ਨਵੇਂ akali dal ਬਣਾ, ਕਿਉਂਕਿ ਇੱਕ ਉਹਨਾਂ ਨੇ ਉਸ ਸਮੇਂ ਦਸੰਬਰ ਦੋ ਹੁਕਮਨਾਮੇ ਵਿੱਚ ਇੱਕ ਇਹ ਵੀ ਬਹੁਤ ਵੱਡਾ ਇਸ਼ੂ ਉੱਠਿਆ ਕਿ akali dal ਨੂੰ ਪੁਨਰਜੀਵਿਤ ਕਰਨ ਦੀ ਲੋੜ ਹੈ, ਨਵੀਂ akali dal, ਤਾਂ ਕਿ ਨਵੇਂ ਸਾਰੇ ਯੂਨਾਈਟ ਹੋਣਗੇ ਤਾਂ ਹੀ ਪੰਜਾਬ ਨੂੰ ਬਚਾਇਆ ਸਕਦਾ। ਲੇਕਿਨ ਫਿਰ ਵੀ ਆਪਾਂ ਦੇਖਦੇ ਹਾਂ ਜੋ ਬਾਦਲ ਧੜਾ ਆ, ਉਹ ਹਾਲੇ ਤੱਕ ਵੀ ਉਹ ਮੰਨਣ ਨੂੰ ਤਿਆਰ ਨਹੀਂ ਕਿ ਉਹ ਕਮੇਟੀ ਸਹੀ ਤਰੀਕੇ ਨਾਲ ਵਰਕ ਕਰ ਰਹੀ ਹੈ। ਉਹ ਹੁਕਮਨਾਮੇ ਨੂੰ ਇਗਨੋਰ ਕਰਕੇ ਆਪਣੇ ਤਰੀਕੇ ਨਾਲ ਹੀ ਕੰਮ ਕਰ ਰਿਹਾ। ਕੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਹੁਣ ਪੰਜ ਮੈਂਬਰੀ ਕਮੇਟੀ ਹੁਣ ਵਰਕ ਕਰ ਰਹੀ ਹੈ ਜਾਂ ਨਵੇਂ ਮੈਂਬਰ ਬਣਾ ਸਕਦੀ ਹੈ, ਕਿ ਨਵਾਂ ਇੱਕ akali dal ਬਣਾਇਆ ਜਾ ਸਕਦਾ ਤੇ ਦੁਬਾਰਾ ਪੰਥ ਨੂੰ ਬਚਾਇਆ ਜਾ ਸਕਦਾ?
ਦੇਖੋ, ਆਖਰੀ ਉਮੀਦ ਤਾਂ ਹੈ ਹੀ ਉਹ, ਕਿਉਂਕਿ ਦੋ ਦਸੰਬਰ ਦੇ ਫੈਸਲੇ ਦੀ ਰੂਹ ਹੀ ਇਹ ਸੀ ਕਿ ਲੀਡਰਸ਼ਿਪ ਰਿਪਲੇਸਮੈਂਟ ਹੋਵੇ ਔਰ ਇੱਕ ਪੋਲੀਟੀਕਲ ਆਲਟਰਨੇਟ, ਚੰਗਾ ਮੋਡਰੇਟ ਪੋਲੀਟੀਕਲ ਆਲਟਰਨੇਟ ਸਿੱਖਾਂ ਨੂੰ ਮਿਲੇ, ਜਿਹੜਾ ਇੱਥੇ ਇਸ ਰੀਜਨ ਦੇ ਵਿੱਚ ਸਾਡੇ ਹੱਕਾਂ ਦੀ ਹੱਕ ਵਸੂਲੀ ਕਰ ਸਕੇ, ਉਹਦੀ ਤਰਜਮਾਨੀ ਕਰ ਸਕੇ ਔਰ ਸਾਡੇ ਲਈ ਇੱਕ ਵਾਰਡ ਦਾ ਕੰਮ ਕਰ ਸਕੇ।
ਜੀ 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 ਜੀ।
ਪਰ ਦਿੱਕਤ ਇਹ ਹੈ ਵੀ ਦੇਖੋ, ਹੁਕਮਨਾਮੇ ਦੀਆਂ ਤਿੰਨ ਲੇਅਰ ਸੀਗੀਆਂ।
ਜੀ।
ਅਸਲ 'ਚ ਇਹਨਾਂ ਦੀ ਸਮੱਸਿਆ ਸੱਤ ਮੈਂਬਰੀ ਕਮੇਟੀ ਤੋਂ ਵੀ ਵੱਡੀ ਪਹਿਲੀਆਂ ਦੋ ਲੇਅਰਸ ਤੇ ਆ।
ਠੀਕ ਹੈ
ਪਹਿਲੀ ਲੇਅਰ ਦੇ ਵਿੱਚ ਇਹਨਾਂ ਸਾਰਿਆਂ ਨੂੰ ਅਯੋਗ ਕਰਾਰ ਦਿੱਤਾ ਗਿਆ।
ਜੀ।
ਇਹ ਪਹਿਲੀ ਲਾਈਨ ਹੀ ਨਹੀਂ ਮੰਨ ਰਹੇ ਕਿਉਂਕਿ ਆਪਣੇ ਆਪ ਨੂੰ ਅਯੋਗ ਮੰਨਦੇ ਨਹੀਂ, ਇਹ ਆਪਣੇ ਆਪ ਨੂੰ ਸੁਪਰ ਬੌਸ ਤੇ ਆਪਣੇ ਆਪ ਨੂੰ ਹੀ ਪੰਥ ਸਮਝਦੇ।
ਜੀ। ਜੀ।
ਦੂਸਰੀ ਲੇਅਰ ਜਿੱਥੋਂ ਇਹਨਾਂ ਦੀਆਂ ਚੀਕਾਂ ਨਿਕਲੀਆਂ, ਉਹ ਸੀ ਫਖਰੇ ਕੌਮ ਵਾਪਸ ਲੈਣਾ।
ਬਿਲਕੁਲ ਜੀ।
ਤੀਜੀ ਚੀਜ਼ ਇਹ ਆ ਵੀ ਇਹ ਇਹਨਾਂ ਨੂੰ ਲੱਗਦਾ ਕਿ akali dal ਸਾਡੀ ਪ੍ਰਾਈਵੇਟ ਲਿਮਟਿਡ ਫਰਮ ਹੈ, ਅਸੀਂ ਆਪਣੀ ਫਰਮ ਜਿਹਦੇ ਤੇ ਅਸੀਂ ਪੋਲੀਟੀਕਲੀ ਤੇ ਫਾਈਨੈਂਸ਼ੀਅਲੀ ਇਨਵੈਸਟ ਕੀਤਾ ਹੋਇਆ, ਜਾਂ ਇਹ ਸਾਡਾ ਇੱਕ ਘਰ ਦੀ ਰੋਟੀ ਚਲਾਉਣ ਦਾ ਸਾਧਨ ਵੀ ਹੈ, ਸਾਡਾ ਬਿਜ਼ਨਸ ਅੰਪਾਇਰ ਆ, ਔਰ ਇਹ ਬਿਜ਼ਨਸ ਅੰਪਾਇਰ akali dal ਦੇ ਵਿੱਚੋਂ ਖੜਾ ਹੋਇਆ, ਤਾਂ ਉਹਨਾਂ ਲਈ ਤਾਂ ਇਹ ਸੋਨੇ ਦੀ ਖਾਣ ਹੈ ਔਰ ਉਹਨੂੰ ਨਿਰੋਲ ਆਪਦੀ ਪ੍ਰਾਈਵੇਟ ਲਿਮਟਿਡ ਫਰਮ ਵਾਂਗ ਡਿਕਟੇਟ ਕਰਦੇ ਨੇ।
ਜੀ। ਜੀ ਜੀ। ਠੀਕ ਹੈ ਜੀ।
sukhbir badal ਦੀ ਨਿਗਾਹ ਦੇ ਵਿੱਚ ਉਹ ਇਸ ਫਰਮ ਦਾ ਸੀਈਓ ਹੈ ਤੇ ਬਾਕੀ ਸਾਰੇ ਉਹਦੇ EMPLOYE ਨੇ।
ਜੀ ਜੀ ਜੀ।
ਜਿਵੇਂ ਮਨਪ੍ਰੀਤ ਇਆਲੀ ਉਹਨਾਂ ਨੇ ਵੀ ਕੋਟ ਕੀਤਾ ਕਿ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੁਝ ਸਮਾਂ ਸਾਈਡ ਤੇ ਹੋਵੋ, ਤੇ ਉਹਨੇ ਕਿਹਾ ਵੀ ਵਨ ਮੈਨ ਸ਼ੋਅ ਹੈ, ਜਿਹਨੇ ਰਹਿਣਾ ਰਵੇ, ਜਿਹਨੇ ਜਾਣਾ ਜਾਵੇ।
ਜੀ ਜੀ
ਇਹ ਗੱਲ ਬਿਲਕੁਲ ਸੱਚ ਹੈ।
ਠੀਕ ਹੈ ਜੀ।
ਔਰ ਦੂਸਰੀ ਗੱਲ, ਇਹਦੇ ਤੇ ਮੋਹਰ ਉਦੋਂ ਲੱਗੀ ਸੀ ਜਦੋਂ ਪ੍ਰਦੀਪ ਕਲੇਰ, ਜਿਹੜਾ ਕਿ ਬਰਗਾੜੀ ਬੇਅਦਬੀ ਕਾਂਡ ਦਾ ਮੁੱਖ ਦੋਸ਼ੀ ਸੀ, ਤਾਂ ਜਦੋਂ ਉਹ ਜ਼ਮਾਨਤ ਤੇ ਬਾਹਰ ਆਇਆ ਤਾਂ ਉਹਨੂੰ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਵੀ ਤੁਹਾਡੀ ਮੁਲਾਕਾਤ sukhbir badal ਨਾਲ ਕਦੋਂ ਕਦੋਂ ਹੋਈ।
ਜੀ ਜੀ। ਜੀ
ਤਾਂ ਉਹ ਚਿੱਠੀ ਵਾਲੇ ਮਸਲੇ ਦੇ ਵਿੱਚ ਜਿਹੜੀ ਰਾਮ ਰਹੀਮ ਦੀ ਸੀ, ਤਾਂ ਉਹਨੇ ਕਿਹਾ ਵੀ ਮੈਂ sukhbir badal ਨੂੰ ਜਦੋਂ ਚਿੱਠੀ ਦਿੱਤੀ, ਦਲਜੀਤ ਚੀਮਾ ਉੱਥੇ ਮੌਜੂਦ ਸੀ, ਤਾਂ ਅਸੀਂ ਉਹਨੂੰ ਚਿੱਠੀ ਦਿੱਤੀ ਗਿਆਨੀ ਰਾਮ ਰਹੀਮ ਦੀ ਲਿਖੀ ਹੋਈ, ਔਰ ਅਸੀਂ ਪੁੱਛਿਆ ਕਿ ਕੀ ਹੁਣ ਇਹ ਮਸਲਾ ਨਿਬੜ ਜਾਏਗਾ?
ਜੀ, ਜੀ।
ਤਾਂ ਕਹਿੰਦਾ ਵੀ ਸੁਖਬੀਰ ਦਾ ਜਵਾਬ ਇਹ ਸੀ ਵੀ ਜਿਵੇਂ ਤੁਹਾਡੇ ਡੇਰੇ ਵਾਲੇ ਸਿਸਟਮ ਦਾ ਬਾਬਾ ਰਾਮ ਰਹੀਮ ਹੈ, ਸਿੱਖਾਂ ਵਾਲੇ ਪਾਸੇ ਬਾਬਾ ਮੈਂ ਆ। That mean decision maker supreme ਮੈਂ ਆ।
ਠੀਕ ਹੈ ਜੀ।
ਉਹ ਜਿਹੜਾ ਐਟੀਟਿਊਡ ਹੈ, ਇਹ ਕੌਨਫੀਡੈਂਸ ਜਿਹੜਾ ਗਲਤੀਆਂ ਕਰਨ ਦਾ, ਲੀਹ ਖਿੱਚ ਕੇ ਲੜਨ ਦਾ ਪੰਥ ਨਾਲ ਔਰ ਪੰਥ ਨੂੰ ਪ੍ਰੋਵੋਕੇਟ ਕਰਨ ਦਾ, ਇਹ ਸਾਰਾ ਉਸ ਮਾਈਂਡਸੈਟ ਤੇ ਐਟੀਟਿਊਡ ਦੇ ਵਿੱਚੋਂ ਸਮੱਸਿਆਵਾਂ ਨਿਕਲਦੀਆਂ ਨੇ, ਕਿਉਂਕਿ ਉਹ ਅੱਜ ਵੀ ਆਪਣੇ ਆਪ ਨੂੰ ਸਿਰਫ ਸੁਪਰੀਮ ਮੰਨਦਾ ਔਰ ਉਹਨੂੰ ਲੱਗਦਾ ਹੈ ਕਿ ਸਭ ਤੋਂ ਸੁਪਰੀਮ ਬਤੌਰ akali dal ਦਾ ਕਰਤਾ ਧਰਤਾ ਜਾਂ ਬੌਸ ਮੈਂ, ਸ਼੍ਰੋਮਣੀ ਕਮੇਟੀ ਉਸ ਤੋਂ ਥੱਲੇ ਆਉਂਦੀ ਹੈ ਔਰ ਉਸ ਤੋਂ ਵੀ ਥੱਲੇ ਆਉਂਦਾ, ਕਿਉਂਕਿ ਉਹ ਜਿਸ ਸਾਈਕੀ ਦੇ ਨਾਲ ਜਥੇਦਾਰ ਦੇ ਅਹੁਦੇ ਨੂੰ ਦੇਖਦੇ ਆ, ਉਹਨਾਂ ਨੂੰ ਲੱਗਦਾ ਵੀ ਸ਼੍ਰੋਮਣੀ ਕਮੇਟੀ ਸਾਡਾ ਇੱਕ ਰਿਲੀਜੀਅਸ ਵਿੰਗ ਹੈ ਔਰ ਸਾਡਾ ਇੱਕ ਪਾਰਟ ਟਾਈਮ ਬਿਜ਼ਨਸ ਜਿੱਥੋਂ ਸਾਨੂੰ ਇਨਕਮ ਆਉਂਦੀ ਹੈ।
ਜੀ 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 ਜੀ, ਜੀ ਜੀ
ਅੱਗੋਂ ਜਥੇਦਾਰ ਉਹਨਾਂ ਦਾ EMPLOYE ਹੈ, ਉਹਨਾਂ ਕੋਲ ਸੈਲਰੀ ਲੈਂਦਾ, ਤੇ ਉਹ ਜਥੇਦਾਰ ਨੂੰ ਐਜ਼ EMPLOYE ਤੋਂ ਵੱਧ ਕੁਝ ਨਹੀਂ ਦੇਖਦੇ। ਜਦਕਿ ਇਹ ਸਾਰਾ ਜਿਹੜਾ ਦਰਜਾਬੰਦੀ ਹੈ ਇਹ ਪੁੱਠੀ ਹੈ।
ਠੀਕ ਹੈ ਜੀ।
ਸਭ ਤੋਂ ਸੁਪਰੀਮ ਅਕਾਲ ਤਖਤ ਹੈ, ਉਸ ਤੋਂ ਥੱਲੇ ਸ਼੍ਰੋਮਣੀ ਕਮੇਟੀ ਹੈ, ਉਸ ਤੋਂ ਥੱਲੇ akali dal ਹੈ।
ਠੀਕ ਹੈ ਜੀ।
ਸੋ ਉਹ ਜਿਹੜੇ ਨਜ਼ਰੀਏ ਨਾਲ ਉਹਦੀ ਗਰੂਮਿੰਗ ਟ੍ਰੇਨਿੰਗ ਹੋਈ ਆ, ਉਹਦੇ ਪਿਓ ਨੇ ਜਿਸ ਤਰੀਕੇ ਦੀ ਉਹਨੂੰ ਪੋਲਿਟਿਕਸ ਸਿਖਾਈ ਹੈ, ਉਹ ਇਹਨਾਂ ਸੰਸਥਾਵਾਂ ਨੂੰ ਉਸੇ ਨਿਗਾਹ ਨਾਲ ਹੀ ਦੇਖ ਰਿਹਾ ਜਿਸ ਤਰ੍ਹਾਂ ਉਹਦਾ ਬਾਪ ਪ੍ਰੈਕਟਿਸ ਕਰਦਾ ਸੀ।
ਜੀ ਜੀ ਜੀ
ਸੋ ਪ੍ਰੋਬਲਮ ਉੱਥੇ ਖੜੀ ਹੈ ਵੀ ਇਸ ਬੰਦੇ ਤੋਂ ਜਿਹਦੀ ਬਚਪਨ ਤੋਂ ਟ੍ਰੇਨਿੰਗ ਗਰੂਮਿੰਗ ਇਸ ਤਰੀਕੇ ਨਾਲ ਹੋਈ ਹੈ, ਸੰਸਥਾਵਾਂ ਨੂੰ ਦੇਖਣ ਦਾ ਉਹਦਾ ਨਜ਼ਰੀਆ ਉੱਥੋਂ ਡਿਵੈਲਪ ਹੋਇਆ, ਉਹਦੇ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਸੁਧਾਰ ਦੀ ਜਾਂ ਉਹਦੇ ਉਹਦੀ ਕੋਈ ਮਾਨਸਿਕ ਦਸ਼ਾ ਬਦਲ ਜਾਏਗੀ ਜਾਂ ਉਹ ਕੋਈ ਆਪਣੇ ਆਪ ਨੂੰ ਕੋਈ ਆਪਣੇ ਨਜ਼ਰੀਏ ਨੂੰ ਇੰਪਰੂਵ ਕਰ ਲੇਗਾ, ਉਹ ਮੈਨੂੰ ਲੱਗਦਾ ਵੀ ਅੱਜ ਦੀ ਸਟੇਜ ਦੇ ਵਿੱਚ ਇਹੋ ਜਿਹੀ ਐਕਸਪੈਕਟ ਕਰਨਾ ਬੇਵਕੂਫੀ ਹੋਏਗੀ।
ਜੀ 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 ਠੀਕ ਹੈ। ਫਗਵਾੜਾ ਜੀ, ਇੱਥੇ ਵੀ ਸਿੱਖ ਸੰਗਤਾਂ ਦੀ ਵੀ ਮੰਗ ਚੱਲ ਰਹੀ ਹੈ ਤੇ ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਵੀ ਅਨਾਉਂਸ ਵੀ ਕੀਤਾ ਹੋਇਆ ਕਿ ਪ੍ਰੋਟੈਸਟ ਕਰਨਗੇ ਵੱਡੇ ਲੈਵਲ ਤੇ, ਕਿ ਤਾਂ ਕਿ ਜੋ ਜਥੇਦਾਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਗਿਆ ਉਹਨਾਂ ਨੂੰ ਦੁਬਾਰਾ ਨਿਯੁਕਤ ਕੀਤਾ ਜਾ ਸਕੇ। ਤੇ ਕੀ ਇਹ ਸਿੱਖ ਸੰਗਤ ਹੁਣ ਉਮੀਦ ਕਰ ਸਕਦੀ ਆ ਆਉਣ ਵਾਲੇ ਸਮਿਆਂ ਵਿੱਚ ਕਿ ਦੁਬਾਰਾ ਜਿਹੜਾ ਜਥੇਦਾਰ ਸਾਹਿਬ ਨੂੰ ਆਪਾਂ ਸੇਵਾ ਮੁਕਤ ਕੀਤਾ ਗਿਆ ਉਹਨਾਂ ਨੂੰ ਦੁਬਾਰਾ ਨਿਯੁਕਤੀ ਕੀਤੀ ਜਾ ਸਕਦੀ ਉਹਨਾਂ ਦੀ?
ਦੇਖੋ, ਸਾਡਾ ਜਿਹੜਾ ਕੰਸਰਨ ਹੈ ਉਹ ਵਿਧੀ ਵਿਧਾਨ ਤੱਕ ਹੈ।
ਜੀ।
ਬਹਾਲੀ ਕਰਾ ਕੇ ਵੀ ਅਸੀਂ ਨਹੀਂ ਚਾਹੁੰਦੇ। ਦੇਖੋ, ਰਘਬੀਰ ਸਿੰਘ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਦਾ ਜਿਹੜਾ ਰੋਲ ਰਿਹਾ ਉਹ ਵੀ ਕੌਮ ਨੂੰ ਨਿਰਾਸ਼ ਕਰਨ ਵਾਲਾ ਰਿਹਾ, ਤਾਂ ਉਹਨਾਂ ਨੂੰ ਬਹਾਲ ਕਰਾ ਕੇ ਵੀ ਕੀ ਲੈਣਾ?
ਜੀ ਜੀ
ਜਦੋਂ ਉਹਨਾਂ ਨੇ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਸੀ ਉਦੋਂ ਯੂਕੇ ਭੱਜ ਗਏ ਸੀ ਤੇ ਸਾਰੀ ਕੌਮ ਦਾ ਜ਼ੋਰ ਲੱਗ ਗਿਆ ਵੀ ਭਾਈ ਆਪਦੀ ਜ਼ਿੰਮੇਵਾਰੀ ਨਿਭਾਓ, ਔਰ ਜਿੰਨਾ ਕੁਝ ਵੀ ਉਹਨਾਂ ਨੇ ਕੀਤਾ ਉਹ ਕੌਮ ਦੇ ਦਬਾਅ 'ਚ ਕੀਤਾ।
ਜੀ
ਸੋ ਸਾਡਾ ਇਹੋ ਜਿਹਾ ਕੋਈ ਇੰਟਰਸਟ ਨਹੀਂ ਵੀ ਪੁਰਾਣੇ ਪਹਿਲਾਂ ਬਹਾਲ ਹੋਣ।
ਜੀ
ਸਾਡਾ ਸਿਸਟਮ ਹੈ ਵੀ ਇਹ ਜੜ੍ਹ ਮੁੱਕੇ, ਜੜ੍ਹੋਂ ਆ ਜਿਹੜੀ ਇਹ ਸਮੱਸਿਆ ਮੁੱਕੇ ਔਰ ਵਿਧੀ ਵਿਧਾਨ ਬਣੇ, ਇਹਨਾਂ ਦਾ ਕਾਰਜ ਖੇਤਰ, ਅਧਿਕਾਰ ਖੇਤਰ, ਸੇਵਾ ਮੁਕਤੀ, ਸੇਵਾ ਨਿਯੁਕਤੀ, ਡੂਜ਼ ਐਂਡ ਡੋਂਟਸ, ਇਹ ਉਹ ਉਸ ਵਿਧੀ ਵਿਧਾਨ ਦੇ ਵਿੱਚ ਕਲੀਅਰ ਹੋਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪਰ ਇਹ ਇਹ ਕਿੱਦਾਂ ਬਣ ਸਕਦਾ ਫਗਵਾੜਾ ਜੀ?
ਔਰ ਜਿਹੜੀ ਕਮੇਟੀ ਬਣਾਉਣ ਦੀ ਗੱਲ ਕੱਲ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਰਨੀ ਹੈ, ਮੈਂ ਤੁਹਾਨੂੰ ਐਡਵਾਂਸ ਦੱਸ ਰਿਹਾ ਕਿ ਇਹ ਕੱਲ ਤਿੰਨ ਜਾਂ ਪੰਜ ਮੈਂਬਰੀ ਇੱਕ ਕਮੇਟੀ ਬਣਾਉਣਗੇ, ਉਹਦੇ ਵਿੱਚ ਵਿਧੀ ਵਿਧਾਨ ਬਣਾਉਣ ਲਈ ਜਿਹੜਾ ਉਹ ਸਿਸਟਮ ਬਣਾਉਣਗੇ।
ਜੀ ਜੀ
ਹੋ ਸਕਦਾ ਟਕਸਾਲ ਦਾ ਵੀ ਕੋਈ ਨੁਮਾਇੰਦਾ ਉਹਦੇ ਵਿੱਚ ਪਾ ਲੈਣ।
ਠੀਕ ਹੈ ਜੀ।
ਤਾਂ ਇਹ ਆਪਣੇ ਵੱਲੋਂ ਮਿਡਵੇ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਂ ਇਸ ਤੋਂ ਪਹਿਲਾਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਵੀ ਧਾਮੀ ਸਾਹਿਬ ਨੇ ਤਾਂ ਅੜਤਾਲੀ ਘੰਟੇ ਸ਼ਾਇਦ ਇੱਕ ਮਹੀਨੇ ਦੇ ਵਿੱਚ ਆਪ ਦਾ ਚੈਨਲ ਚਲਾਉਣ ਦੀ ਗੱਲ ਵੀ ਕਹੀ ਸੀ ਕਿ ਸਾਰਾ ਦਰਬਾਰ ਸਾਹਿਬ ਦਾ ਜਿਹੜਾ ਲਾਈਵ ਕੀਰਤਨ ਉੱਥੋਂ ਚੱਲਿਆ ਕਰੇਗਾ।
ਬਿਲਕੁਲ ਜੀ। ਜੀ ਜੀ
ਮੋਰਓਵਰ ਉਸ ਤੋਂ ਪਹਿਲਾਂ ਅਵਤਾਰ ਸਿੰਘ ਮੱਕੜ ਹੋਣਾ ਨੇ ਬਲਵੰਤ ਸਿੰਘ ਆਨੰਦਗੜ੍ਹ ਹੋਣਾਂ ਵਾਲੇ ਇਨਸੀਡੈਂਟਸ ਤੋਂ ਬਾਅਦ ਇਹ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ, ਜਿਸ 'ਚ ਵਿਦਵਾਨ ਵੀ ਸੀਗੇ ਔਰ ਦਲਮੇਖ ਸਿੰਘ ਸ਼੍ਰੋਮਣੀ ਕਮੇਟੀ ਦੇ ਸਕੱਤਰ ਸੀ, ਉਹਨਾਂ ਨੂੰ ਇੰਚਾਰਜ ਲਾਇਆ ਸੀ।
ਜੀ ਜੀ ਠੀਕ ਹੈ
ਔਰ ਉਸ ਕਮੇਟੀ ਦਾ ਕੰਮ ਸੀ ਵੀ ਅਕਾਲ ਤਖਤ ਦੇ ਜਥੇਦਾਰਾਂ ਦਾ ਨਿਯੁਕਤੀ ਸੇਵਾ ਮੁਕਤੀ ਦਾ ਵਿਧੀ ਵਿਧਾਨ ਬਣੇ, ਔਰ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੇ ਰਿਪੋਰਟ ਸੌਂਪਣੀ ਸੀ, ਉਹ ਰਿਪੋਰਟ ਅੱਜ ਤੱਕ ਨਹੀਂ ਆਈ।
ਜੀ।
ਔਰ ਉਹਨਾਂ ਨੂੰ ਉੱਥੇ ਹੀ ਉਹਨਾਂ ਦਾ ਕੰਮ ਰੋਕ ਦਿੱਤਾ ਗਿਆ ਵੀ ਵੱਡੇ ਘਰੋਂ ਹੁਕਮ ਆ ਗਿਆ ਭਾਈ, ਕੋਈ ਰਿਪੋਰਟ ਨਾ ਤਿਆਰ ਕਰਿਓ।
ਠੀਕ ਹੈ ਜੀ।
ਤੇ ਹੁਣ ਵੀ ਇਹੀ ਕੁਛ ਹੀ ਹੋਣਾ, ਸਿਰਫ ਜਿਹੜਾ ਇਹ ਲਿੰਗਰ ਔਨ ਕੀਤਾ ਜਾਏਗਾ ਮਸਲੇ ਨੂੰ ਔਰ ਇੱਕ ਹੋਪ ਜਗਾ ਦਿੱਤੀ ਜਾਏਗੀ ਵੀ ਲਓ ਜੀ ਕਮੇਟੀ ਬਣ ਜਾਏਗੀ, ਵਿਧੀ ਵਿਧਾਨ ਬਣ ਜਾਏਗਾ। ਇਹਨਾਂ ਨੂੰ ਇਹ ਦਿਨਾਂ ਦੇ ਹਿਸਾਬ ਨਾਲ ਦੇਖਦੇ ਨੇ, ਘੰਟਿਆਂ ਦੇ ਹਿਸਾਬ ਨਾਲ ਦੇਖਦੇ ਨੇ ਵੀ ਲੋਕਾਂ ਦੀ ਯਾਦਾਸ਼ਤ ਸ਼ਕਤੀ ਇੰਨੇ ਘੰਟਿਆਂ 'ਚ, ਇੰਨੇ ਦਿਨਾਂ 'ਚ ਇਹ ਗੱਲ ਖਤਮ ਹੋ ਜਾਣੀ ਹੈ, ਜਦ ਨੂੰ ਕੋਈ ਨਵਾਂ ਮੁੱਦਾ ਛੇੜ ਦਿਆਂਗੇ ਲੋਕ ਉਧਰ ਨੂੰ ਡਾਇਵਰਟ ਹੋ ਜਾਣਗੇ। ਸੋ ਇਹ ਅਲਟੀਮੇਟਲੀ ਜਾਂ ਤਾਂ ਖੁਦ ਨੂੰ ਬਹੁਤ ਜ਼ਿਆਦਾ ਸਿਆਣੇ ਜਾਂ ਸਮੁੱਚੀ ਕੌਮ ਨੂੰ ਬੇਵਕੂਫ ਸਮਝਦੇ ਨੇ, ਦੋਨਾਂ ਚੋਂ ਇੱਕ ਪੱਖ ਜ਼ਰੂਰ ਹੈ।
ਜੀ ਜੀ ਫਗਵਾੜਾ ਜੀ, ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਸਿੱਖ ਸੰਗਤ ਨੂੰ ਕੋਈ ਬੇਨਤੀ ਜਾਂ ਕੋਈ ਹੋਰ ਮੈਸੇਜ ਦੇਣਾ ਚਾਹੋ?
ਨਹੀਂ, ਅਸੀਂ ਤਾਂ ਇਹ ਕਹਿੰਦੇ ਆ ਵੀ ਅਸਲ ਹੱਲ ਜਿਹੜਾ ਕੌਮ ਲੱਭ ਰਹੀ ਹੈ, ਜੋ ਸਾਨੂੰ ਸਮਝ ਹੈ, ਜੋ ਮੈਂ ਆਪਣੀ ਹੋਸ਼ ਹਵਾਸ 'ਚ ਦੇਖਿਆ, ਮੈਂ ਇਤਿਹਾਸ ਦੀ ਗੱਲ ਨਹੀਂ ਕਰਦਾ, ਇਤਿਹਾਸ ਕਈ ਵਾਰੀ ਹਰ ਜਿਸ ਬੰਦੇ ਤੋਂ ਤੁਸੀਂ ਸੁਣਦੇ ਆ ਉਸ ਤਰ੍ਹਾਂ ਦਾ ਨਜ਼ਰੀਆ ਬਣਾ ਲੈਂਦੇ ਹੋ।
ਜੀ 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 ਜੀ।
ਮੈਂ ਆਪਦੀ ਹੋਸ਼ੋ ਹਵਾਸ ਦੇ ਵਿੱਚ ਜਿਹੜੇ ਕਲੈਕਟਿਵ ਕੋਈ ਵੱਡੇ ਰਿਐਕਸ਼ਨਸ ਕੌਮ ਦੇ ਦੇਖੇ ਨੇ, ਉਹਨਾਂ ਵਿੱਚ ਸਰਬੱਤ ਖਾਲਸਾ, ਬਰਗਾੜੀ ਮੋਰਚਾ, ਇਹੋ ਜਿਹੇ ਵੱਡੇ ਰਿਐਕਸ਼ਨ ਸੀਗੇ।
ਠੀਕ ਹੈ ਜੀ।
ਮੈਨੂੰ ਇਹ ਲੱਗਦਾ ਵੀ ਕੌਮ ਦੇ ਅੰਦਰ ਇੱਕ ਚਿਣਗ ਹੈ ਲੀਡਰਸ਼ਿਪ ਰਿਪਲੇਸਮੈਂਟ ਦੀ, ਚਾਹੇ ਉਹ ਬਾਦਲਾਂ ਵਾਲੇ ਸੈਕਸ਼ਨ 'ਚ ਹੈ ਤੇ ਚਾਹੇ ਬਾਦਲਾਂ ਦੇ ਵਿਰੋਧੀ ਸੈਕਸ਼ਨ ਦੇ ਵਿੱਚ।
ਜੀ ਠੀਕ ਹੈ ਜੀ।
ਸੋ ਉਹ ਜਿਹੜੀ ਲੀਡਰਸ਼ਿਪ ਰਿਪਲੇਸਮੈਂਟ ਆ, ਮੈਨੂੰ ਇਹ ਲੱਗਦਾ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਚੋਂ ਨਿਕਲ ਸਕਦੀ ਹੈ।
ਠੀਕ ਹੈ ਜੀ।
ਅਸਲ 'ਚ ਜਿਹੜਾ ਇਹ ਇਸ ਮੁੱਦੇ ਦਾ, ਅਗਰ ਅਸੀਂ ਇਹਨੂੰ ਕਿਸੇ ਲੜਾਈ ਨੂੰ ਰਿਜ਼ਲਟ ਓਰੀਐਂਟਡ ਕਿਸੇ ਮੁਕਾਮ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਸਾਡਾ ਫੋਕਸ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਾ ਚਾਹੀਦਾ, ਔਰ ਉਹਦੇ ਵਿੱਚ ਵੀ ਅਸ਼ੋਰ ਕਰਨਾ ਚਾਹੀਦਾ ਵੀ ਹਰ ਵਾਰ ਹਰ ਵਾਰ ਦੀ ਤਰ੍ਹਾਂ ਕੁੱਕੜ ਖੇ ਤੇ ਧੜੇਬੰਦੀਆਂ, ਮੈਂ ਜਥੇਬੰਦੀਆਂ ਨਹੀਂ ਕਹਾਂਗਾ, ਧੜੇਬੰਦੀਆਂ 'ਚ ਵੰਡ ਕੇ ਮੈਰਿਟ ਦੇ ਉੱਤੇ ਕੈਂਡੀਡੇਟ ਨਾਲ ਅੱਗੇ ਆ ਕੇ ਧੜਿਆਂ ਦੇ ਕੈਂਡੀਡੇਟ ਪੰਜ ਪੰਜ ਖੜ ਜਾਂਦੇ ਨੇ ਬਾਦਲਾਂ ਦੇ ਖਿਲਾਫ ਤੇ ਉਹ ਆਸਾਨੀ ਨਾਲ ਸਾਡੇ ਗੁਰਦੁਆਰਾ ਪ੍ਰਬੰਧ ਤੇ ਕਾਬਜ਼ ਹੋ ਜਾਂਦੇ ਨੇ।
ਜੀ ਜੀ ਠੀਕ ਹੈ ਜੀ।
ਸੋ ਅਸਲ ਜੇ ਕੋਈ ਜਿਹੜੇ ਡਾਇਸਪੋਰਾ ਸਿੱਖ ਨੇ ਜਾਂ ਪੰਜਾਬ ਦੇ ਸਿੱਖ ਜੇ ਕਿਤੇ ਫੋਕਸ ਕਰ ਸਕਦੇ ਨੇ ਤਾਂ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਔਰ ਇੱਥੋਂ ਲੀਡਰਸ਼ਿਪ ਰਿਪਲੇਸਮੈਂਟ ਦੇ ਉੱਤੇ ਜੇ ਕੋਈ ਫੋਕਸ ਕਰ ਸਕਣ ਤਾਂ ਕੋਈ ਹੱਲ ਨਜ਼ਰ ਆ ਸਕਦਾ।
ਠੀਕ ਹੈ ਜੀ। ਜੀ
ਮੌਜੂਦਾ ਲੀਡਰਸ਼ਿਪ ਦੇ ਉੱਤੋਂ ਕੋਈ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਚੰਗੀ ਉਮੀਦ ਲਾਣੀ ਮੇਰੇ ਹਿਸਾਬ ਨਾਲ ਉਹ ਬੇਵਕੂਫੀ ਹੋਏਗੀ।
ਠੀਕ ਹੈ। ਸੁਖਦੇਵ ਸਿੰਘ ਫਗਵਾੜਾ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।